ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪੰਜਾਬ ਜਿਸ ਦੇ ਵਿੱਚ ਸਾਨੂੰ ਸੌਂਦੀ ਸੌਂਦੀ ਮਿੱਟੀ ਦੀ ਮਹਿਕ ਆਣੀ ਬੰਦ ਹੋ ਗਈ ਹੈ। ਪੰਜਾਬ ਦੀ ਮਿੱਟੀ ਹੁਣ ਬੰਜਰ ਹੋਣੀ ਸ਼ੁਰੂ ਹੋ ਗਈ ਹੈ। ਪੰਜਾਬ ਦੇ ਪੁੱਤਾਂ ਦਾ ਸੀਨਾ ਪੱਥਰ ਦਾ ਹੋ ਗਿਆ ਹੈ, ਕਿਉਂਕਿ ਉਹ ਆਪਣੇ ਮਾਪਿਆਂ ਨੂੰ ਹੀ ਘਰਾਂ ਚੋਂ ਕੱਢਣ ਲੱਗੇ ਵੀ ਸ਼ਰਮ ਨਹੀਂ ਕਰਦੇ। ਜੇ ਮਾਪੇ ਘਰਾਂ 'ਚ ਰੱਖੇ ਵੀ ਹੋਏ ਨੇ ਤਾਂ ਉਹ ਜਾਨਵਰਾਂ ਨਾਲੋਂ ਬੱਤਰ ਹਾਲਾਤਾਂ ਦੇ ਵਿੱਚ ਰੱਖੇ ਹੋਏ ਨੇ। ਮੰਨਿਆ ਸਾਰੇ ਬੱਚੇ ਐਦਾਂ ਦੇ ਨਹੀਂ ਹੈ, ਪਰ ਕਿਉਂ ਅਸੀਂ ਉਹਨਾਂ ਮਾਵਾਂ ਨੂੰ ਬਦ ਤੋਂ ਬੱਤਰ ਜ਼ਿੰਦਗੀ ਜਿਉਣ ਤੇ ਮਜਬੂਰ ਕਰ ਦਿੰਨੇ ਆ, ਜਿਨ੍ਹਾਂ ਦੀ ਛਾਤੀਆਂ ਲੱਗ-ਲੱਗ ਅਸੀਂ ਦੁੱਧ ਪੀਤਾ, ਜਿਨ੍ਹਾਂ ਨੇ ਆਪ ਭੁੱਖੇ ਰਹਿ ਰਹਿ ਸਾਨੂੰ ਪਾਲ ਦਿੱਤਾ, ਤੇ ਅੱਜ ਜਦੋਂ ਉਹਨਾਂ ਨੂੰ ਸਾਂਭਣ ਦਾ, ਉਹਨਾਂ ਨੂੰ ਪਾਲਣ ਦਾ ਸਮਾਂ ਆਇਆ ਤਾਂ ਅਸੀਂ ਕੌਲੇ ਰੱਖ ਦਿੰਨੇ ਆ ਕਿ ਲੈ ਬੇਬੇ, ਮੂਤਣਾ ਹੋਊਗਾ ਤਾਂ ਇੱਥੇ ਮੂਤ ਲਈਂ, ਜੇ ਖਾਣਾ ਹੋਊਗਾ ਤਾਂ ਆਹ ਥਾਲ 'ਚ ਖਾ ਲਈਂ, ਪਰ ਸਾਡੇ ਘਰ ਤੋਂ ਬਾਹਰ ਰਹੀਂ ਕਿਉਂਕਿ ਤੇਰੇ ਤੋਂ ਬਦਬੂ ਆਉਂਦੀ ਹੈ। ਕਦੇ ਸੋਚਿਆ ਜਦੋਂ ਮਾਂ ਨੇ ਤੁਹਾਨੂੰ ਕੁੱਛੜ ਚੱਕਿਆ ਹੋਵੇ ਤੇ ਤੁਸੀਂ ਕੋਈ ਵੀ ਕਿਰਿਆ ਕੀਤੀ ਹੋਵੇ, ਕਦੇ ਮਾਂ ਨੇ ਧੁਤਕਾਰਿਆ ਹੋਵੇ ਤੁਹਾਨੂੰ, ਕਦੇ ਮਾਂ ਨੇ ਕਿਹਾ ਹੋਵੇ ਕਿ ਪੁੱਤ ਨੇ ਆਹ ਗੰਦੀ ਕਿਰਿਆ ਕਰਤੀ ਜਾਂ ਧੀ ਨੇ ਆਹ ਗੰਦੀ ਕਿਰਿਆ ਕਰਤੀ ਤੇ ਹੁਣ ਮੈਂ ਸਾਫ਼ ਨਹੀਂ ਕਰਦੀ, ਮੈਂ ਆਪਣੇ ਹੱਥ ਕਿਉਂ ਲਵੇੜਾਂ। ਪਰ ਹਾਂ, ਅੱਜ ਪੁੱਤ ਕਪੁੱਤ ਹੋ ਗਏ ਆ, ਮਾਪੇ ਕੁਮਾਪੇ ਅਜੇ ਵੀ ਨਹੀਂ ਹੋਏ। ਤੁਹਾਨੂੰ ਵਿਖਾਉਂਦੇ ਆ ਤਿੰਨ ਪੁੱਤਾਂ ਦੀ ਇੱਕ ਅਜਿਹੀ ਮਾਂ ਜਿਸ ਨੂੰ ਤਿੰਨ ਪੁੱਤ ਵੰਡ ਵੰਡ ਕੇ ਰੋਟੀ ਦੇ ਕੇ ਜਾਂਦੇ ਨੇ, ਪਰ ਘਰ ਕੋਈ ਨਹੀਂ ਰੱਖ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਲੂਣਾ ਤੋਲਾ ਪਿੰਡ ਆ ਜੀ, ਇੱਕ ਪੈਲ ਦੇ ਬਿਲਕੁਲ ਨੇੜੇ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪਿੰਡ ਆ, ਕਸਬਾ ਇੱਕ ਪੈਲ, ਤੇ ਉਹਦੇ ਬਿਲਕੁਲ ਨਾਲ ਪਿੰਡ ਆ ਜੀ ਅਲੂਣਾ ਤੋਲਾ। ਤੇ ਉੱਥੇ ਅੱਜ ਅਸੀਂ ਖੜੇ ਆ ਖੰਡਰਨੁਮਾ ਇੱਕ ਘਰ ਦੇ ਵਿੱਚ। ਇਸ ਘਰ ਦੇ ਵਿੱਚ ਇੱਕ ਚਾਰ ਪੁੱਤਾਂ ਦੀ ਮਾਂ, ਇੱਕ ਧੀ ਦੀ ਮਾਂ, ਇਹ ਕਿਸ ਹਾਲਾਤ 'ਚ ਰਹਿੰਦੀ ਆ ਮਾਤਾ ਜੀ, ਤੁਹਾਨੂੰ ਦਿਖਾਉਣੇ ਆ।
ਹਾਂਜੀ, ਤੇ ਸਾਰੇ ਤੇ ਹਾਂ
ਆਹ ਦੇਖੋ, ਇਹ ਮਾਂ ਪਈ ਆ, ਕੰਬਦਾ ਹੋਇਆ ਸਰੀਰ, ਪੈਰਾਲਾਈਜ਼ ਹੋਇਆ ਹੋਇਆ ਸਰੀਰ।
ਬਹੁਤ ਦੁਖੀ, ਬਹੁਤ ਦੁਖੀ ਹਾਂ ਮੈਂ। ਆਪਣੀ ਮਾਰੀ ਇਹ ਮੀਂਹ ਵੀ ਆਵੇ, ਮੈਨੂੰ ਪਤਾ ਨਹੀਂ ਮੇਰੇ ਪਰਿਵਾਰ ਉੱਤੋਂ ਪਾਣੀ ਪਵੇ, ਕੱਪੜੇ ਭਿੱਜ ਗਏ, ਇੱਥੇ ਕੋਈ ਨਹੀਂ ਸੀ, ਮੇਰੇ ਇਕੱਲੀ ਇਕੱਲੀ।
ਇਹ ਚੋਣ ਲੱਗ ਗਈ ਬੇਬੇ ਕੋਠਾ ਬਾਹਲਾ ਹੀ ਚੋਂਦਾ ਸੀ।
ਹਾਂ, ਚੋਣਾ ਦੀ ਬਾਰੇ
ਤੇ ਇਹ ਕਮਰੇ ਦੇ ਵਿੱਚ ਗੰਦੇ ਕੱਪੜੇ ਤੇ ਗੰਦਾ ਮੰਜਾ ਤੇ ਬਿਸਤਰੇ ਤੇ ਮਾਤਾ ਜੀ ਦੇ ਹਾਲਾਤ।
ਮੁੱਢ ਮੈਂ ਬਾਹਰ ਦੁਖੀ ਦੁਖੀ ਦੇ ਸਾਰੇ ਦੇ ਪੁੱਤੋ।
ਤੇ ਤੁਸੀਂ ਕੌਣ ਹੋ ਜੀ?
ਭਾਈ ਜੀ, ਐਂ ਦੱਸੋ ਪਹਿਲਾਂ ਗੱਲ ਕੀ ਹੈ,
ਮਾਤਾ ਜੀ ਦੇ ਹਾਲਾਤ ਆ ਜਿਹੜੇ, ਇਹਨਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪਿਸ਼ਾਬ ਦੀ ਅੰਦਰੋਂ ਕਿੰਨੀ ਗੰਦੀ ਸਮੈਲ ਆ ਰਹੀ ਆ।
ਕਿਹਨੇ ਕਿਹਾ?
ਤੇ ਮਾਤਾ ਜੀ ਦੇ ਜ਼ਖਮ ਹੋਏ ਹੋਏ ਆ ਜਿਹੜੇ ਸਰੀਰ ਦੇ ਉੱਪਰ ਆ, ਪੂਰਾ ਦੇਖੋ ਪੱਸ ਦੇ ਨਾਲ ਪਰ ਲਿਬੜਿਆ ਹੋਇਆ।
ਤੇ ਆਹ ਬ੍ਰੈਸਟ ਮਾਤਾ ਦਾ ਪੂਰਾ ਗਲਿਆ ਹੋਇਆ
ਲੱਤ ਮੇਰੀ ਆਲਕ ਪਏ ਗਾਲ ਸਭ ਕੁਝ।
ਤੇ ਆਹ ਪੈਰਾਲਾਈਜ਼ ਹੋਈ ਹੋਈ ਆ ਮਾਤਾ, ਕੈਂਸਰ ਹੋਈ ਹੋਈ ਆ ਤੇ ਭੁੱਖੀ ਪਿਆਸੀ ਬੇਬੇ ਇੱਥੇ ਬੈਠੀ ਆ, ਤਿੰਨ ਪੁੱਤਾਂ ਦੀ ਮਾਂ।
ਹਾਂ, ਕੌਣ ਕਹਿੰਦਾ?
ਰੋਟੀ ਦੇ ਰੋਟੀ ਦੇ ਦਿੰਦੇ, ਚਾਹ ਦੇ ਦਿੰਦੇ ਮੁਝੇ।
ਕੌਣ ਕਹਿੰਦਾ ਆ ਭੁੱਖੀ ਪਿਆਸੀ ਆ? ਰੋਟੀ ਮਿਲ ਦੱਸੋ ਨਾ, ਉੱਥੇ ਰੋਟੀ ਮਿਲਦੀ ਆ?
ਬਾਈ ਤੇਰੇ ਨਾਲ ਬੱਚੇ ਐ ਕਰਨਗੇ ਤੇਰੇ, ਤੂੰ ਐ ਪਏਂਗਾ, ਤੁਸੀਂ ਐ ਪਏਗਾ।
ਦੇਖ ਪਈ ਆ। ਇਹ ਪਤਾ ਗੱਲ ਕੀ ਆ ਤੁਹਾਨੂੰ ਹੈ?
ਤੁਹਾਡੇ ਮੈਨੂੰ ਪਹਿਲਾਂ ਤੁਸੀਂ ਰਿਸ਼ਤਾ ਦੱਸੋ, ਤੁਹਾਡਾ ਕੀ ਰਿਸ਼ਤਾ ਨਾਮ?
ਨਹੀਂ, ਤੁਸੀਂ ਐਂ ਦੱਸੋ ਪਹਿਲੀ ਗੱਲ, ਰਿਸ਼ਤਾ ਮੇਰਾ, ਮੈਂ ਪੁੱਤ ਆ ਦਾ।
ਤੁਹਾਡਾ ਰਿਸ਼ਤਾ ਕੀ ਹੈ ਪਹਿਲਾਂ ਤੁਸੀਂ ਦੱਸੋ। ਪੁੱਤ ਆ ਬੇਬੇ ਦਾ।
ਹਾਂ ਹਾਂ ਬਾਈ ਜੀ, ਮੂਵੀ ਬੰਦ ਕਰ,
ਹੁਣ ਤੁਸੀਂ ਮੈਨੂੰ ਦੱਸੋ ਵੀ ਇਹ ਪੁੱਤ ਐ ਕਰਦੇ ਮਾਵਾਂ ਨਾਲ? ਪਹਿਲਾਂ ਗੱਲ ਸੁਣ ਲਓ ਮੇਰੀ, ਇਧਰ ਮੇਰੇ ਨਾਲ ਗੱਲ ਸੁਣ ਲਓ, ਨਾ ਕਰੋ ਫਿਰ।
ਮੈਂ ਨਹੀਂ ਗੱਲ ਕਰਦਾ
ਇਹ ਬੇਬੇ ਦਾ ਬੇਟਾ ਤੇ ਆ ਬੇਬੇ ਦਾ ਘਰ ਆ। ਬੇਬੇ ਦੇ ਤਿੰਨ ਪੁੱਤ ਆ, ਇੱਕ ਬੇਟੀ ਆ। ਤੇ ਬੇਬੇ ਦੇ ਹਾਲਾਤ ਆ, ਅੰਦਰੋਂ ਇੰਨੀ ਗੰਦੀ ਸਮੈਲ ਆ ਰਹੀ ਆ, ਮੰਜਾ ਬਿਸਤਰਾ ਗਲਿਆ ਪਿਆ। ਬੇਬੇ ਕਹਿੰਦੀ ਰੋਟੀ ਜ਼ਰੂਰ ਦੇ ਜਾਂਦੇ ਆ, ਪੁੱਤਾਂ ਨੇ ਰੋਟੀ ਵੰਡੀ ਹੋਈ ਆ, ਇੱਕ ਟਾਈਮ ਇੱਕ ਦਿਨ ਉਹ ਦਿੰਦਾ ਰੋਟੀ, ਇੱਕ ਦਿਨ ਉਹ ਦਿੰਦਾ, ਇੱਕ ਦਿਨ ਉਹ ਦਿੰਦਾ। ਧੀ ਆਉਂਦੀ ਆ, ਉਹੀ ਦਵਾਈ ਦਾਰੂ ਦਵਾ ਕੇ ਜਾਂਦੀ ਆ, ਉਹੀ ਨਮਾ ਕੇ ਜਾਂਦੀ ਆ ਕੇ। ਉਹ ਜਦੋਂ ਮਰਜ਼ੀ ਆ ਜਾਵੇ, ਹਫ਼ਤੇ ਬਾਅਦ ਆ ਜਾਵੇ ਜਾਂ ਮਹੀਨੇ ਬਾਅਦ ਆ ਜਾਵੇ। ਤੇ ਆਹ ਘਰ ਦੇ ਹਾਲਾਤ ਆ ਮਾਤਾ ਦੇ, ਆਹ ਗਲੇ ਹੋਏ ਮੰਜੇ ਇਹ ਦੱਸਦੇ ਆ, ਇਹ ਬਿਆਨ ਕਰਦੇ ਆ ਮਾਤਾ ਜੀ ਦੇ ਹਾਲਾਤ।
ਨਾ। ਐਂ ਦੱਸੋ, ਇਹ ਮੰਜਾ ਟੁੱਟ ਗਿਆ?
ਆ ਦੇਖੋ ਗਲ ਗਿਆ ਜਿੱਥੇ ਮਾਤਾ ਪਈ ਸੀ ਪਿਸ਼ਾਬ ਦੇ ਨਾਲ, ਉਸੇ ਇਸ ਜਗ੍ਹਾ ਤੋਂ ਉਨੀ ਉਨੀ ਜਗ੍ਹਾ ਤੋਂ ਗਲਿਆ ਜਿੱਥੇ ਪਿਸ਼ਾਬ ਲੈਟਰਿਨ ਕਰਦੀ ਸੀ।
ਨਹੀਂ ਟੁੱਟ ਗਿਆ ਫਿਰ
ਉਹ ਮੰਜਾ ਵੀ ਬੇਬੇ ਤੋਂ ਉੱਥੋਂ ਹੀ ਗਲਿਆ ਜਿੱਥੇ ਮਾਤਾ ਵਿੱਚ ਹੀ ਲੈਟਰਿਨ ਬਾਥਰੂਮ ਕਰ ਰਹੀ ਸੀ। ਕਿਉਂਕਿ ਮੰਜੇ ਟੁੱਟਦੇ ਤੇ ਗਲਦੇ ਹੋਰ ਤਰ੍ਹਾਂ ਹੁੰਦੇ ਆ, ਸਾਨੂੰ ਪਤਾ ਨਹੀਂਗਾ ਕਿਤੇ, ਜਾਂ ਤੁਸੀਂ ਸਮਝਦੇ ਨਹੀਂ ਅਸੀਂ, ਤੁਸੀਂ ਵੀ ਸਾਰੇ ਸਿਆਣੇ ਹੋ। ਆਹ ਮਾਤਾ ਜੀ ਦੇ ਘਰ ਦੇ ਹਾਲਾਤ ਆ, ਇੱਕ ਖੰਡਰ ਦੇ ਵਿੱਚ ਪਈ ਆ ਮਾਂ। ਉਹਨਾਂ ਦਾ ਬੇਟੇ ਨੂੰ ਬੜੀ ਤਕਲੀਫ ਹੋਈ, ਵੈਸੇ ਦੁੱਖ ਹੋਇਆ ਇਸ ਗੱਲ ਦਾ, ਸਾਨੂੰ ਵੀ ਇਸ ਗੱਲ ਦਾ ਦੁੱਖ ਆ ਵੀ ਆਹ ਮਾਂ ਇਸ ਥਾਂ ਦੇ ਉੱਪਰ ਟਾਇਲਟ ਜਾਂਦੀ ਆ। ਆਹ ਮਾਤਾ ਜੀ ਦੀ ਟਾਇਲਟ ਆ, ਕੋਈ ਟੂਟੀ ਦਾ ਪ੍ਰਬੰਧ ਨਹੀਂ, ਕੋਈ ਪਾਣੀ ਦਾ ਪ੍ਰਬੰਧ ਨਹੀਂ। ਇੱਕ ਆ ਬਾਲਟੀ ਪਾਣੀ ਦੀ ਭਰੀ ਹੋਈ ਆ, ਅੱਧੀ ਕੁ ਪਈ ਆ। ਕੋਈ ਆਵਾਜ਼ਾਂ ਮਾਰ ਮਾਰ ਕੇ ਮਾਤਾ ਲੋਕਾਂ ਨੂੰ ਸੱਦ ਕੇ ਉਹ ਕੋਈ ਚੱਕ ਕੇ ਟਾਇਲਟ ਕਰਾ ਦਿੰਦਾ ਮਾਤਾ ਨੂੰ, ਨਹੀਂ ਤਾਂ ਬੈਠੀ ਉੱਥੇ ਪਿਸ਼ਾਬ ਵੀ ਵਿੱਚੇ ਹੀ, ਟਾਇਲਟ ਵੀ ਵਿੱਚੇ ਹੀ ਕਰ ਰਹੀ ਆ। ਬ੍ਰੈਸਟ ਕੈਂਸਰ ਹੋਇਆ ਹੋਇਆ ਮਾਤਾ ਦਾ, ਪੂਰਾ ਬ੍ਰੈਸਟ ਆ ਜਿਹੜਾ ਗਲਿਆ ਹੋਇਆ। ਇੱਕ ਸਾਈਡ ਉਹਦੀ ਜਿਹੜੀ ਹੈਗੀ ਆ ਪੈਰਾਲਾਈਜ਼ ਹੋਈ ਹੋਈ ਆ, ਬਿਲਕੁਲ ਚੱਲ ਨਹੀਂ ਸਕਦੀ, ਤੁਰ ਨਹੀਂ ਸਕਦੀ। ਬੈਠੀ ਉਹ ਮਾਂ ਕਿੱਦਾਂ ਬਿਲਕਦੀ ਐ ਇੱਥੇ। ਆ ਪਿਸ਼ਾਬ ਦੇ ਨਾਲ ਭਰਿਆ ਹੋਇਆ ਕੌਲਾ ਆ ਪਿਆ ਵਾ,
ਇਹ ਦੋ ਰੋਟੀ ਦੇ ਪੁੱਤ ਮੈਂ ਦਊਂਗਾ ਦੋ ਰੋਟੀ।
ਇਸੇ ਕੌਲੇ 'ਚ ਸ਼ਾਇਦ ਬੇਬੇ ਚਾਹ ਪਾਣੀ ਵੀ ਪੀ ਲੈਂਦੀ ਆ।
ਨਾ ਨਾ, ਭਾਂਡੇ ਬਥੇਰੇ ਨੇ।
ਕਿਹਦੇ ਚ? ਕੋਈ ਸ਼ਰਮ ਕਰੋ, ਸ਼ਰਮ।
ਬੇਬੇ ਬਸ ਕਰੋ ਬਸ,
ਹਾਂ,
ਮੈਂ ਭਾਂਡੇ
ਸ਼ਰਮ ਵੀਰੇ ਤੈਨੂੰ ਕਰਨੀ ਚਾਹੀਦੀ ਹੈ, ਸਾਨੂੰ ਨਹੀਂ।
ਤੈਨੂੰ ਚਾਹੀਦੀ ਆ ਆਰਾਮ ਨਾਲ। ਤੂੰ ਕਹਿੰਦਾ ਪਿਸ਼ਾਬ ਕੋਲੇ ਦੇਖ ਲੈ ਭਾਂਡਾ, ਅਗਲਾ ਦਿਖਾ।
ਨਾ ਪੁੱਤ, ਗਲਾਸ
ਵੀਰੇ ਉਹ ਕੌਲੇ ਕਾਹਦੇ ਵਾਲੇ ਆ?
ਉਹ ਕੱਲਾ ਪਿਸ਼ਾਬ ਵਾਲਾ ਸਪੈਸ਼ਲ ਰੱਖਿਆ ਆ।
ਪਿਸ਼ਾਬ ਵਾਲੇ ਕੌਲੇ, ਪਿਸ਼ਾਬ ਵਾਲੇ ਕੌਲੇ ਇਹੋ ਜਿਹੇ ਹੁੰਦੇ ਆ?
ਚਾਰ ਵਾਲੀ ਪੁੱਤ ਗਲਾਸ। ਨਾ ਮੈਂ
ਕੌਣ ਕਹਿੰਦਾ ਫਿਰ ਉਹ ਸਟੀਲ ਦਾ ਕੋਲਾ ਲਾ ਨਹੀਂ ਸਕਦੇ?
ਸਟੀਲ ਦੇ ਕੌਲੇ ਹੁੰਦੇ ਪਿਸ਼ਾਬ ਵਾਲੇ। ਵੀਰੇ ਇੱਕ ਪਿਸ਼ਾਬ ਵਾਸਤੇ ਡੱਬੇ ਆਉਂਦੇ ਸਪੈਸ਼ਲ ਮਰੀਜ਼ ਵਾਸਤੇ।
ਕਾਹਤੇ ਲਾਈਏ?
ਪੁੱਤ ਮੇਰੀ ਗੱਲ,
ਕਾਹਤੇ ਲਾਈਏ ਅਸੀਂ?
ਉਹ ਉਹਨਾਂ
ਪੁੱਤ ਮੇਰੀ ਗੱਲ,
ਕਾਹਤੇ ਲਾਈਏ?
ਬਾਈ ਜੀ ਤੁਸੀਂ ਇਸੇ ਜਗ੍ਹਾ ਤੇ ਸੌਵੋ, ਮੈਂ ਤਾਂ ਕਹਿੰਦਾ ਆ ਕੇ ਤੁਹਾਡੇ ਬੱਚੇ ਤੁਹਾਨੂੰ ਇਸੇ ਮੰਜੇ ਤੇ ਪਾਉਣ, ਅਸੀਂ ਇਹੀ ਅਰਦਾਸ ਕਰਦੇ ਹਾਂ।
ਐਂ ਦੱਸ। ਹੈਂ
ਗੱਲ
ਬਈ,
ਮੰਜਾ ਚੋਂਦਾ ਬੇਬੇ ਦਾ, ਉੱਤੋਂ ਛੱਤ
ਮੈਂ ਤੈਨੂੰ ਕਹਿ
ਤੂੰ ਐਂ ਦੱਸ ਪਹਿਲਾਂ, ਤੂੰ ਆਪਦੇ ਕੋਲੋਂ ਬੋਲੀ ਜਾਂਦਾ।
ਚੋਂਦੀ ਸੀਗੀ।
ਤੂੰ ਐਂ ਦੱਸ, ਆ ਮਾਂ ਕੀ ਕਹਿੰਦੀ ਆ ਵੀ ਆਹ ਪਿਸ਼ਾਬ ਚੱਕਦੇ ਨੇ ਕਿ ਨਹੀਂ ਚੱਕਦੇ?
ਬਈ ਬਈ ਰੋਟੀ ਰੋਟੀ ਦੇ ਕੇ
ਹੈਂ,
ਇੱਕ ਮਿੰਟ ਸੁਣੋ
ਗਏ ਨੇ, ਮੈਂ ਇਹਨੂੰ ਕਿਹਾ
ਫਿਰ ਪੁੱਛ ਰੋਟੀ ਕਿੱਦਾਂ ਦੇਤੀ?
ਸੁਣੋ ਸੁਣੋ ਸੁਣੋ, ਫਿਰ ਰੌਲਾ ਨਹੀਂ ਪਾਉਣਾ, ਸੁਣੋ ਚੁੱਪ ਕਰਕੇ ਮਾਤਾ ਦੀਆਂ
ਹਾਂ,
ਵੀ ਸਾਹਮਣੇ
ਸੁਣੋ। ਹਾਂ ਬੇਬੇ, ਬੇਬੇ ਚੁੱਪ ਕਰ ਜਾਓ, ਬੋਲਿਓ ਨਾ, ਬੋਲਿਓ ਨਾ, ਬੋਲਿਓ ਨਾ, ਬੋਲਿਓ ਨਾ।
ਚੱਲ ਐਂ ਕਰ, ਐ ਕਰ, ਬੇਬੇ ਨੂੰ ਪੁੱਛ ਵੀ ਆਹ ਪੁੱਤ ਕੀ ਕਹਿੰਦਾ। ਆਹ ਪੁੱਛ ਲੈ, ਜਿਹੜਾ ਮਰਜ਼ੀ ਪੁੱਛ, ਜਿਹੜਾ ਕੋਈ ਮਰਜ਼ੀ ਪੁੱਛ ਲਈ।
ਫਿਰ ਹੁਣ 2 ਮਿੰਟ ਸੁਣੋ, ਫਿਰ ਪੇਸ਼ੈਂਸ ਰੱਖ ਕੇ ਸੁਣੋ ਗੱਲ, ਸੁਣੋ ਗੱਲ।
ਹਾਂ, ਨਹੀਂ ਮੈਂ ਬੋਲਦਾ, ਤੂੰ ਪੁੱਛੀ ਇਹਨੂੰ ਵੀ ਇਹ ਪੁੱਤ ਕੀ ਕਹਿੰਦਾ। ਹਾਂ, ਤੂੰ ਪੁੱਛ ਇਹਨੂੰ, ਹਾਂ ਵੀ ਇਹ ਪੁੱਤ ਕੀ ਕਹਿੰਦਾ।
ਬੋਲੀ ਨਾ ਵਿੱਚ ਬਾਈ, ਵਿੱਚ ਨਾ ਬੋਲ, ਵਿੱਚ ਨਾ ਬੋਲਿਓ, ਵਿੱਚ ਨਾ ਬੋਲਿਓ।
ਨਹੀਂ ਬੋਲਦਾ।
ਮਾਂ ਸੁਖੀ ਆ ਤੂੰ?
ਹਾਂ ਹਾਂ ਪੁੱਤ, ਪੁੱਤ ਦੁਖੀ ਤਾਂ ਮੈਂ ਆਇਆ ਤੇ ਗਰੀਬ ਆ।
ਸੁਖੀ ਆ? ਹਾਂ
ਉਹ ਮੈਂ ਦੁੱਖ ਐ ਥੋੜਾ ਰੋਟੀ ਪਾਣੀ ਦੇ ਮੈਂ ਕਹਿ ਦਿੰਦੇ ਨੇ ਪੁੱਤ।
ਦਿੰਦੇ ਆ ਮਾਤਾ, ਤੁਸੀਂ ਵੀ ਦੱਸਿਆ ਵੀ ਹਰ ਰੋਜ਼ ਇੱਕ ਬੰਦਾ ਦੇ ਕੇ ਜਾਂਦਾ, ਇੱਕ ਪੁੱਤ ਇੱਕ ਦਿਨ, ਇੱਕ ਪੁੱਤ ਇੱਕ ਦਿਨ, ਇੱਕ ਪੁੱਤ ਇੱਕ ਦਿਨ।
ਹਾਂ, ਕਿਹਾ ਕਿ ਨਾ, ਮੈਂ ਕਿਹਾ ਰੋਟੀ ਦਿੰਦੇ ਨੇ। ਹਾਂ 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 ਵੀ ਬਈ ਜੀ ਨਾ ਬਈ ਬੰਦਾ ਕੋ ਮਿਲਦਾ ਹੀ ਬਸ ਆ ਕੁਛ ਰੋਟੀ ਜ਼ਰੂਰ ਦਿੰਦੇ ਨੇ।
ਤਿੰਨ ਪੁੱਤਾਂ ਤੋਂ ਮਾਂ ਨਹੀਂ ਸਾਂਭੀ ਜਾਂਦੀ। ਮਾਤਾ ਨੇ ਕੱਲੀ ਨੇ ਤਿੰਨ ਪੁੱਤ ਪਾਲ ਲਏ, ਤਿੰਨਾਂ ਪੁੱਤਾਂ ਤੋਂ ਮਾਂ ਨਹੀਂ ਪਾਲ ਹੋ ਰਹੀ। ਤਿੰਨਾਂ ਨੇ ਰੋਟੀ ਵੰਡੀ ਹੋਈ ਆ ਮਾਂ ਦੀ। ਆ ਗੰਦੇ ਕੱਪੜੇ, ਅੰਦਾਜ਼ਾ ਲਾਓ ਤੁਸੀਂ, ਇਹ ਮਾਂ ਵਾ, ਇਹ
ਹਾਂ
ਰੋਜ਼ ਕੌਣ ਬਣ ਸਕਦਾ?
ਸਰਕਾਰੀ ਅਫਸਰਾਂ ਦੀ ਮਾਂ ਵਾ, ਇਹ ਸਰਕਾਰੀ ਪੁੱਤਰਾਂ ਦੀ ਮਾਂ ਵਾ। ਆ ਲੱਤਾਂ ਦੇ ਉੱਪਰ ਬੰਨੇ ਹੋਏ ਗੰਦੀਆਂ ਲੀਰਾਂ ਪੱਟੀਆਂ ਦੇ ਰੂਪ 'ਚ।
ਕੌਣ ਕਹਿੰਦਾ ਆ ਗੰਦੀ ਹੈ ਲੀਰ?
ਇਹ ਦੱਸਦੇ ਆ ਵੀ ਇਹ ਗਰਮ ਪੱਟੀਆਂ ਬੰਨੀਆਂ ਇਹਨਾਂ ਨੇ ਬਹੁਤ ਮਹਿੰਗੀਆਂ।
ਦਿਖਾਈ ਤਾਂ, ਆ ਦਿਖਾਈ। ਕੌਣ ਕਹਿੰਦਾ ਨਾ, ਕੌਣ ਕਹਿੰਦਾ ਇਹ ਗਰਮ ਪੱਟੀ ਹੈ? ਆ ਦੇਖ, ਇੱਥੇ ਜ਼ਖਮ ਹੋਇਆ ਤੇ ਡਟੋਲ ਲਾਈ ਹੋਈ ਆ, ਕੀ ਲਾਈ ਹੋਈ ਆ, ਉਹ ਪਈ ਆ ਦਵਾਈ। ਆ ਦੇਖ, ਆ ਮਾੜਾ ਜਿਹਾ ਜ਼ਖਮ ਆ ਨਾ ਵਜੋਂ। ਇਹ ਲੈ, ਆ ਜ਼ਖਮ ਦਿਖਾਓ ਕਿਹੜਾ ਜਿਹਦੇ ਤੇ ਬੰਨੀ ਹੋਈ ਆ ਇਹ ਪੱਟੀ, ਦਿਖਾਓ ਤਾਂ ਸਹੀ।
ਚਲੋ ਨਹੀਂ ਨਹੀਂ, ਬਹੁਤ ਵਧੀਆ।
ਫੇਰ ਆਹ ਦਵਾਈ ਪਈ ਆ, ਉਹ ਪਈ ਆ ਟੂਬ, ਜਾ ਕੇ ਦੇਖੋ।
ਇਹ ਬਾਈ ਦੀ ਤਾਰੀਫ ਜ਼ਰੂਰ ਕਰਿਓ ਤੁਸੀਂ। ਇਹ ਬਾਈ ਨੇ ਬਹੁਤ ਸੋਹਣਾ ਕੰਮ ਕਰ ਰਹੇ ਨੇ, ਬੜੀ ਵਧੀਆ ਥਾਂ ਤੇ ਇਹਨਾਂ ਨੇ ਮਾਂ ਨੂੰ ਰੱਖਿਆ ਹੋਇਆ ਆਪਦੀ ਨੂੰ, ਮਾਂ ਦੀ ਬਹੁਤ ਸੇਵਾ ਕਰ ਰਹੇ ਨੇ। ਅਸੀਂ ਤਾਂ ਇਹੀ ਕਹਿੰਦੇ, ਕੀ ਨਾਂ ਤੁਹਾਡਾ ਜੀ? ਨਾਂ ਦਾ ਬਾਈ ਦਾ ਨਾਂ ਕੁਛ ਵੀ ਹੋਵੇ, ਪਰ ਬਾਈ ਜੀ ਸੇਵਾ ਮਾਂ ਦੀ ਕਰ ਰਹੇ ਨੇ।
ਨੋ ਚੱਲ ਕੁਛ ਵੀ ਹੋਵੇ ਨੋ ਹੁਣ
ਅਸੀਂ ਇਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ।
ਜਾਂ ਤਾਂ ਕਹਿ ਦੇ ਇਹਨੂੰ ਐ ਮਾਂ ਤੇ ਕਹਾ ਦੇ ਵੀ ਆਪ ਆ ਪੁੱਤ ਨਹੀਂ ਕਹਿੰਦਾ, ਇਹਨੂੰ ਐ ਕਹਾ ਦੇ।
ਮੈਂ ਆਹ ਪੁੱਤ ਜਾਂ ਉਹ ਪੁੱਤ ਦੀ ਤਾਂ ਗੱਲ ਹੀ ਨਹੀਂ ਕਰਨ ਆਏ ਅਸੀਂ ਵੀ ਉਹ ਪੁੱਤ ਜਾਂ ਆਹ ਪੁੱਤ, ਪੁੱਤ ਕਪੁੱਤ ਹੋ ਗਏ।
ਹਾਂ ਹਾਂ
ਇੱਥੇ ਆ ਪਈ ਆ ਮਾਂ, ਉਹ ਪਿਆ ਮੂਤ, ਸਮੈਲ ਦੇਖ ਕਿੰਨੀ ਗੰਦੀ ਆਉਂਦੀ ਬਾਈ ਇੱਥੋਂ ਅੰਦਰੋਂ। ਸਮੈਲ ਆਉਂਦੀ ਨਹੀਂ?
ਵੀਰੇ, ਪੋਚਾ ਲਾਉਣਾ ਦੂਏ ਤੇ ਦਿਨ ਪੋਚਾ, ਤੈਨੂੰ ਗੱਲ ਕੀ ਦੱਸਿਆ, ਸਮੈਲ ਤਾਂ ਆਉਂਦੀ ਹੈ।
ਸਮੈਲ ਆਉਂਦੀ ਨਹੀਂ? ਸਮੈਲ ਆਉਂਦੀ ਹੈ ਕਿ ਨਹੀਂ? ਹਾਂ ਫਿਰ ਉਹ ਦੱਸੋ, ਆ ਬਿਸਤਰੇ ਗੰਦੇ ਹੈ ਕਿ ਨਹੀਂ ਮੂਤ ਵਾਲੇ?
ਪੁੱਛ ਇਹਨੂੰ,
ਆ ਮਾਤਾ ਦੇ ਕੱਪੜੇ ਗੰਦੇ ਹੈ ਕਿ ਨਹੀਂ? ਆਹ ਪੱਸ ਲੱਗੀ ਹੋਈ ਹੈ ਬ੍ਰੈਸਟ ਚੋਂ ਨਿਕਲ ਨਿਕਲ ਕੇ ਦੁੱਧ ਚੋਂ, ਜਿਹੜਾ ਦੁੱਧ ਤੁਸੀਂ ਪੀਤਾ ਉਸੇ ਦੁੱਧ ਤੇ ਜ਼ਖਮ ਹੋਏ ਦੀਂਦੇ ਨਹੀਂ?
ਉਹ ਦੁੱਧ ਚੋਂ ਨਿਕਲਦੇ ਆ ਭਲਿਆ ਲੋਕਾਂ, 10 ਵਾਰ ਪੁੱਛ ਇਹਨੂੰ ਵੀ ਪੱਟੀ ਕਰਦਾ ਕਿ ਨਹੀਂ ਕਰਦਾ।
ਬੇਬੇ ਆ ਪੱਟੀ ਦੱਸਦੀ ਆ, ਦੱਸੋ ਕਿੱਥੇ ਕੀਤੀ ਪੱਟੀ?
ਅੱਛਾ, ਇਹਦੇ ਲੀਰ ਇਹ ਧਰ ਹੁੰਦੀ ਆ, ਇੱਕ ਨੇ ਦਵਾਈ ਲਾ ਕੇ ਲੀਰ ਧਰਦੇ ਆ।
ਆ ਗੰਦੀ ਲੀਰ ਪਈ ਹੈ ਕਹਾ ਆ ਰਿਹਾ ਗੰਦੀ ਲੀਰ।
ਇਹ ਕਹਿੰਦੀ ਉੱਤੇ ਲੀਰ ਧਰ ਦੋ, ਆ ਜ਼ਖਮ ਨਾ ਕਹਿੰਦੀ ਖੁਰਚਿਆ ਜਾਂਦਾ ਦੂਏ ਲੋਟ ਕੱਪੜੇ ਨਾਲ।
ਅੱਜ ਯਾਨੀ ਕਿ ਪਹਿਲੀ ਵਾਰੀ ਤੁਸੀਂ ਸਾਡੇ ਪੇਜ ਤੋਂ ਦੇਖ ਰਹੇ ਹੋ ਲਾਈਵ
ਹਾਂ ਇੰਦੀ ਆਇਆ ਤੂੰ ਕਿਹਾ ਤਾਂ ਹੈਗਾ, ਮੈਂ ਦੱਸ ਕੇ
ਹਾਂ,
ਪੁੱਤ ਦੀ ਆਪਦੇ ਦੀ ਸਫਾਈ ਦੇਖ ਰਹੇ ਹੋ। ਬਹੁਤ ਵਾਰੀ ਤੁਸੀਂ ਦੇਖਿਆ ਪਰਿਵਾਰਾਂ ਦੇ ਵਿੱਚ ਕਿੱਦਾਂ ਅਸੀਂ ਜਾਂਦੇ ਹਾਂ, ਕਿੱਦਾਂ ਮਾਵਾਂ ਨੂੰ ਲੈ ਕੇ ਆਉਂਦੇ ਹਾਂ। ਅੱਜ ਪਹਿਲੀ ਵਾਰੀ ਪੁੱਤ ਮੌਕੇ ਤੇ ਪਹੁੰਚਿਆ ਸਫਾਈ ਦੇਣ ਲਈ। ਬੜੀ ਵਧੀਆ ਸਫਾਈ ਦੇ ਰਿਹਾ ਪੁੱਤ। ਕੌਲੇ ਰੱਖੇ ਹੋਏ ਆ ਬਾਪੂ ਦੇ ਪਿਸ਼ਾਬ, ਬਾਪੂ ਦੱਸਦਾ ਪਿਸ਼ਾਬ ਵਾਸਤੇ ਮਾਤਾ ਦੇ ਸਪੈਸ਼ਲ ਕੌਲੇ ਸਟੀਲ ਦੇ ਰੱਖੇ ਹੋਏ ਆ ਪਿਸ਼ਾਬ ਕਰਨ ਵਾਸਤੇ। ਤੇ ਆ ਗੰਦੀ ਮਾਤਾ ਦੇ ਕੱਪੜੇ, ਸਲਵਾਰ ਕਮੀਜ਼, ਆ ਜਿਹੜੀ ਕੋਟੀ, ਸ਼ਹਿਰ ਚ ਦੀਆਂ ਗਰਮੀਆਂ ਸ਼ੁਰੂ। ਮਾਤਾ ਕੋਠਾ ਚੋਣ ਲੱਗ ਗਿਆ ਸੀ ਤੁਹਾਡਾ?
ਉਹ ਤਾਂ ਭਾਈ ਚੋਈ ਜਾਂਦਾ। ਹਾਂ ਪਹਿਲਾਂ ਹਾਂ ਚੋਂਦਾ ਤਾਂ
ਹਾਂ, ਆ ਹੁਣ ਮੀਂਹ ਪੈ ਕੇ ਹਟਿਆ, ਝੜੀਆਂ ਲੱਗ ਕੇ ਹਟੀਆਂ, ਮਾਤਾ ਦਾ ਕੋਠਾ ਚੋਂਦੇ। ਮਾਤਾ ਦੱਸਦੀ ਸਾਰਾ ਭਿੱਜ ਗਈ ਸੀ ਵਿੱਚ। ਪੁੱਤ ਕੋਠੀ 'ਚ ਪਏ ਸੀ ਤਿੰਨ ਮੰਜ਼ਲੀਆਂ 'ਚ। ਪੁੱਤਾਂ ਦੇ ਘਰਾਂ 'ਚ ਏਸੀ ਲੱਗੇ ਹੋਣਗੇ, ਹੀਟਰ ਲਾ ਕੇ ਸੌਂਦੇ ਹੋਣਗੇ, ਤੇ ਮਾਂ ਪਈ ਆ। ਇੱਥੇ ਪਾਣੀ ਦਾ ਇੰਤਜ਼ਾਮ ਆ ਕਿੱਥੇ?
ਉਹ ਦੇਖਾ, ਉਹ ਡਿਊਟੀ ਲੱਗੀ, ਉਹ ਦੇਖੋ, ਉਹ ਦੇਖੋ ਹੀ, ਉਹ ਸਾਹਮਣੇ ਦੇ।
ਉਹ ਸਾਹਮਣੇ ਉਹ ਉੱਥੇ ਜਾਂਦੀ ਹੋਵੇ ਬੇਬੇ।
ਹਾਂ, ਬੇਬੇ ਨੂੰ ਬੁਲਾਉਣਾ ਅਸੀਂ ਉੱਥੇ ਲੱਗ ਜਾਣਾ। ਆ ਦੇਖ ਜੱਗ ਪਿਆ।
ਮੈਂ ਵੀ ਲਿਆ ਕੇ ਦਿੰਦੇ ਨੇ,
ਬੇਬੇ ਨੂੰ ਕੋਠੀ 'ਚ ਕਾਹਤੋਂ ਨਹੀਂ ਲਿਜਾਂਦੇ?
ਹਾਂ,
ਕਿਹਦੇ ਲਈ ਪਾਈ ਹੈ ਕੋਠੀ ਬਾਈ?
ਲਿਆ ਕੇ ਦਿੰਦੇ ਨੇ, ਪਾਣੀ ਵੀ ਲਿਆ ਕੇ ਦਿੰਦੇ ਨੇ।
ਕਿਹਦੇ ਲਈ ਪਾਈ ਹੈ ਤੁਸੀਂ ਕੋਠੀ?
ਕੋਠੀ ਪਾਈ ਆ ਤਿੰਨ ਨੇ, ਤਿੰਨਾਂ ਦੀ ਹੈਗਾ ਲੜਾਈ ਝਗੜਾ।
ਹਾਂ, ਫਿਰ ਮਾਂ ਦਾ ਕਾਹਦਾ ਰੌਲਾ?
ਅੱਛਾ,
ਮਾਂ ਦਾ ਕੀ ਰੌਲਾ ਬਈ?
ਕੋਠੀਆਂ 'ਚ ਕਾਹਤੋਂ ਨਹੀਂ ਪਾਉਂਦੇ? ਤੇ ਕੋਠੇ 'ਚ ਪਾਈ ਆ, ਕਮਰੇ 'ਚ, ਗੰਦੇ 'ਚ।
ਗੰਦਾ ਇਹ ਕਹਿੰਦੀ ਮੇਰੇ ਹੀ ਐ ਤਾਂ ਮੈਂ ਤਾਂ ਇੱਥੇ ਹੀ ਰਹੂੰ, ਕਹਿੰਦੀ ਮੈਂ ਤਾਂ ਇੱਥੇ ਹੀ ਰਹੂੰ।
ਹਾਂ, ਫਿਰ ਤੁਸੀਂ ਇਹ ਤਾਂ ਜਦੋਂ ਤੁਸੀਂ ਛੋਟੇ ਹੁੰਦੇ ਸੀ ਗਾਰੇ 'ਚ ਲੜਦੇ ਹੁੰਦੇ ਤੁਸੀਂ, ਤੁਹਾਨੂੰ ਘਰੇ ਨਹੀਂ ਜਾਂਦੀ ਫੜ ਕੇ, ਨਮਾਉਂਦੀ ਨਹੀਂ ਸੀ ਕੇਸੀ ਫੜ ਫੜ?
ਹਾਂ, ਨਮਾਉਂਦੀ ਹੋਣੀ ਆ।
ਹਾਂ, ਫਿਰ ਅੱਜ ਤੁਹਾਨੂੰ ਕੀ ਹੋ ਗਿਆ ਫਿਰ? ਤੁਹਾਨੂੰ ਕੀ ਹੋ ਗਿਆ ਫਿਰ ਅੱਜ? ਸਿਆਣੀ ਗੱਲ ਕਰ ਬਾਈ, ਜੇ ਤਾਂ ਗੱਲ ਕਰਨੀ ਆ ਦਲੀਲ ਨਾਲ। ਵੀਡੀਓ ਲਾਈਵ ਚੱਲ ਰਹੀ ਆ, ਦੁਨੀਆ ਦੇਖ ਰਹੀ ਆ, ਪਰ ਦਲੀਲ ਨਾਲ ਗੱਲ ਕਰ, ਦਲੀਲ ਨਾਲ ਕਰ ਗੱਲ।
ਨਹੀਂ, ਦੁਨੀਆ ਦੇਖਦੀ ਆ, ਮੰਨਿਆ। ਦਲੀਲਾਂ ਕਰਦਾ ਮੈਂ ਵੀ ਘਰੇਲੂ ਝਗੜੇ ਨੇ,
ਤੈਨੂੰ ਜਦੋਂ ਛੋਟੇ ਹੁੰਦੇ ਨੂੰ ਨਾਲੀ ਚੋਂ ਕੱਢ ਕੇ ਲੈ ਕੇ ਜਾਂਦੀ ਸੀ ਨਾ ਲਿਬੜੇ ਨਾਲ, ਲੈਟਰੀਨ ਨਾਲ, ਜੇ ਤੈਨੂੰ 10 ਦਿਨ ਨਮਾਉਂਦੀ ਨਾ ਵੀ ਤੂੰ ਰੋਜ਼ ਲਿਬੜ ਜਾਂਦਾ, ਫਿਰ ਤੁਸੀਂ ਕੀ ਕਰਦੇ ਬਈ?
ਕੀ ਪਤਾ ਮੈਂ ਕੀ ਕਰਦਾ।
ਫਿਰ ਅੱਜ ਕੀ ਹੋ ਗਿਆ? ਅੱਜ ਮਾਂ ਦੇ ਨਹੀਂ ਸਾਫ਼ ਹੁੰਦੇ, ਅੱਜ ਮਾਂ ਕੋਠੀ 'ਚ ਨਹੀਂ ਪੈ ਸਕਦੀ, ਅੱਜ ਬੈੱਡ ਘਟ ਗਏ ਤੁਹਾਡੇ।
ਬੈੱਡ ਬੇਸ਼ੱਕ ਘਟ ਗਏ ਚਾਹੇ ਨਹੀਂ ਘਟ ਗਏ, ਸਾਡਾ ਹੈਗਾ ਘਰੇਲੂ ਝਗੜਾ।
ਇਹਨਾਂ ਦੇ ਘਰੇਲੂ ਝਗੜਿਆਂ ਦੇ ਵਿੱਚ ਇੱਕ ਆ ਮਾਂ ਪੈਸ ਰਹੀ ਆ, 4 ਬੱਚਿਆਂ ਦੀ ਮਾਂ, ਪੜ੍ਹਾਏ ਲਿਖਾਏ, ਅਫਸਰ ਬਣਾਏ, ਅੱਜ ਆ ਮਾਂ ਲੈਟਰੀਨ ਨਾਲ ਲਿਬੜੀ ਇੱਥੇ ਪਈ ਆ, ਜ਼ਖਮਾਂ ਨਾਲ ਭਰੀ।
ਅੱਛਾ, ਹਾਂ ਹਾਂ, ਘਰੇਲੂ ਝਗੜਾ ਸਾਡਾ।
ਮੈਂ
ਜਿਹੜਾ ਦੁੱਧ ਇਹਨਾਂ ਨੇ ਪੀਤਾ ਉਹੀ ਦੁੱਧ ਜ਼ਖਮੀ ਹੋਇਆ ਹੋਇਆ।
ਦੁੱਧ ਬਹੁਤ ਜ਼ਿਆਦਾ ਤੇ
3 ਸਾਲ ਹੋ ਗਏ, 3-4 ਸਾਲ।
ਡਾਕਟਰ ਕਹਿੰਦੇ ਕੈਂਸਰ ਆ, ਇਹ ਕੀ ਕਰੀਏ ਉਹਨੂੰ?
ਹਾਂ, ਫਿਰ ਕੀ ਕਰੀਏ? ਤੇਰੇ ਕੈਂਸਰ ਹੋ ਜਾਵੇ ਫਿਰ ਤੂੰ ਇੱਥੇ ਪੈ ਜਾਏਗਾ ਕਿ ਬਾਪੂ?
ਹਾਂ,
ਜੇ ਤੇਰੇ ਕੈਂਸਰ ਹੋ ਜਾਵੇ ਤੂੰ ਉਹ ਮੰਜੇ ਤੇ ਪੈ ਜਾਏਗਾ ਕਿ?
ਮੈਂ ਪੈ ਜੂ, ਮੇਰਾ ਘਰ ਆ।
ਤੇਰਾ ਘਰ ਬਾਈ ਉੱਥੇ ਆ, ਤੂੰ ਉੱਥੇ ਸੌਣਾ ਅੰਦਰ ਕੋਠੀ 'ਚ, ਉੱਥੇ ਪੈਣਾ ਬਾਪੂ ਤੂੰ ਗੱਦੇ ਤੇ ਡੱਲ ਲੱਪਦੇ ਤੇ ਆ, ਗੰਦੇ ਕੱਪੜਿਆਂ 'ਚ ਨਹੀਂ ਸੌਂਦਾ ਤੂੰ।
ਹਾਂ, ਉਹ ਡਾਲੋ ਤੇ ਗੱਦੇ ਤੈਂ ਕਿੱਥੋਂ ਦੇਖ ਲਏ?
ਇਹ ਉਦੋਂ ਹੀ ਪੈਂਦੇ ਸੀ ਜਦੋਂ ਤੁਸੀਂ ਦੁੱਧ ਪੀਣਾ ਸੀ, ਇਹ ਅੱਜ ਜ਼ਖਮੀ ਹੋ ਗਿਆ ਦੁੱਧ, ਕੈਂਸਰ ਕਹਿੰਦੇ ਤੁਸੀਂ ਉਹਨੂੰ।
ਇਹ ਬੇਬੇ ਆਪੇ ਕਹਿੰਦੀ ਆ,
ਇਹਦਾ ਬਹੁਤ ਸਾਲ ਹੋ ਗਏ, ਤਾਂ ਆਉਂਦੀ ਹੈ।
ਆਪੇ ਬੇਬੇ ਦਾ, ਤੁਸੀਂ ਛੋਟੇ ਹੁੰਦੇ ਕਹਿੰਦੇ ਹੁੰਦੇ ਸੀਗੇ ਵੀ ਅਸੀਂ ਨਹੀਂ ਜਾਂਦੇ ਘਰੇ, ਫਿਰ ਘਰੇ ਜਾਂਦੀ ਨਹੀਂ ਤੁਹਾਨੂੰ।
ਇਹਨੇ ਦਿਖਾਇਆ ਦੁਖਿਆ ਕਿਤੇ। ਅੱਛਾ,
ਸਿਆਣੀ ਗੱਲ ਕਰ ਬਾਈ, ਨਾ ਕੀ ਤੇਰਾ ਨਾਂ ਤਾਂ ਦੱਸ ਦੇ।
ਇਹਨੂੰ ਲੈਟਰੀਨ ਕਿਹਾ ਪੁੱਤ ਲੈ ਕੇ ਜਾਂਦੇ
ਬਸ ਨਾ ਤੈਨੂੰ ਪਤਾ ਹੋਊ।
ਨਹੀਂ, ਮੈਨੂੰ ਪਤਾ ਨਹੀਂ, ਨਾਂ ਦੱਸ।
ਨਹੀਂ ਨਹੀਂ,
ਸਾਰੇ ਦਾ ਕੰਮ ਇਹਨੂੰ।
ਜੇ ਤੂੰ ਸਹੀ ਸੇਵਾ ਕਰ ਰਿਹਾ ਨਾਂ ਦੱਸ ਦੇ,
ਤੈਨੂੰ ਸਭ ਨਾ, ਮੈਂ ਸੇਵਾ ਨਹੀਂ ਕਰਦਾ, ਕਹਿ ਦਿਓ ਬੇਸ਼ੱਕ ਮੈਂ ਸੇਵਾ ਨਹੀਂ, ਮੈਂ ਸੇਵਾ ਨਹੀਂ ਕਰਦਾ,
ਨਹੀਂ ਕਹਿਣ ਦਾ ਕੋਈ ਫਰਕ ਨਹੀਂ ਪੈਂਦਾ ਦਿਖਦਾ। ਅੱਜ ਅਸੀਂ ਇੱਥੇ ਆਏ ਹਾਂ, ਦੂਜੇ ਭਰਾਵਾਂ ਨੂੰ ਵੀ ਬੁਲਾਓ, ਜਾਂ ਤਾਂ ਮਾਤਾ ਨੂੰ ਕੋਠੀ 'ਚ ਲੈ ਕੇ ਜਾਓ ਜਾਂ ਅਸੀਂ ਲੈ ਕੇ ਜਾਂਦੇ ਹਾਂ, ਸੰਭਾਲਾਂਗੇ ਅਸੀਂ।
ਕਿਸੇ ਨੂੰ ਨਹੀਂ ਮਾਂ ਦੇਣੀ।
ਫਿਰ ਮਾਂ ਵੀਰੇ ਤੁਹਾਡੀ ਐ ਨਹੀਂ ਰੁਲੂਗੀ, ਫਿਰ ਇਹ ਤੁਹਾਡੀ ਰਹੀ ਨਹੀਂ, ਜਿਹੜੀ ਸੜਕ ਤੇ ਆ ਗਈ ਨਾ ਉਹ ਤੁਹਾਡੀ ਨਹੀਂ ਰਹੀ।
ਸੜਕ ਤੇ ਕੌਣ ਕਹਿੰਦਾ?
ਆਹ ਸੜਕ ਆ ਉਹ ਦੇਖ ਬਈ, ਕਿੱਥੇ ਦੱਸ ਕਿਹੜਾ ਗੇਟ ਆ, ਕਿਹੜੀ ਕੰਧ ਆ, ਕਿਹੜਾ ਦਰਵਾਜ਼ਾ ਦੱਸ।
ਬਹੁਤ ਸਾਲ ਹੋ ਗਏ ਪੁੱਤ।
ਤੈਨੂੰ ਮੈਂ ਉਹੀ ਗੱਲ ਕਹੀ ਜਾਂਦਾ ਯਾਰ, ਬਾਰ ਬਾਰ ਕਹੀ ਜਾਂਦਾ ਵੀ ਸਾਡਾ ਘਰੇਲੂ ਝਗੜਾ
ਸੜਕ ਤੇ ਪਈ ਆ ਬੇਬੇ, ਬੁਲਾਓ ਝਗੜੇ ਵਾਲਿਆਂ ਨੂੰ, ਤੁਹਾਡਾ ਝਗੜਾ ਤੁਸੀਂ ਲੜੀ ਜਾਓ, ਮਾਂ ਦਾ ਕੀ ਰੌਲਾ, ਮਾਂ ਦਾ ਕੀ ਤਕਲੀਫ ਆ ਤੁਹਾਨੂੰ ਕੋਠੀਆਂ 'ਚ ਬਈ?
ਬਹੁਤ ਸੀ।
ਸਭ ਕੁਝ ਤਕਲੀਫ ਆ, ਤੁਹਾਨੂੰ ਇਹੀ ਨਹੀਂ ਪਤਾ, ਜਦ ਤੁਹਾਨੂੰ ਪਤਾ ਹੀ ਨਹੀਂ ਕਾਸੇ ਦਾ।
ਅਸੀਂ ਕੀ ਲੈਣਾ ਤੁਹਾਡੇ ਝਗੜੇ ਤੋਂ, ਸਾਡੀ ਮਾਂ ਰੁਲਦੀ ਆ। ਇਹ ਮੇਰੀ ਵੀ ਮਾਂ ਉਨੀ ਜਿੰਨੀ ਤੇਰੀ ਆ ਬਾਈ।
ਉਹ ਭਰਾਵਾ, ਤੂੰ ਆਪਦੀ ਮਾਂ ਨੂੰ ਦੇਖ।
ਮੇਰੀ ਮਾਂ ਨੂੰ ਮੈਂ ਦੇਖ ਰਿਹਾ, ਮੈਂ ਤਾਂ ਹੀ ਬਾਹਰ ਆਇਆ।
ਹਾਂ ਹਾਂ, ਬਸ ਹਾਂ,
ਮੇਰੀ ਮਾਂ ਘਰੇ ਸੁਖੀ ਆ, ਮੈਂ ਤਾਂ ਹੀ ਦੂਜਿਆਂ ਦੀ ਮਾਵਾਂ ਨੂੰ ਸਾਂਭਣ ਲੱਗਿਆ। ਜਿਹਦੀ ਤੂੰ ਦੱਸ ਸਾਂਭੇ ਕਦੀ ਮਾਂ ਨੂੰ? ਤੁਸੀਂ ਤਾਂ ਦਲੀਲ ਨਾਲ ਕਹਿ ਵੀ ਨਹੀਂ ਸਕਦੇ, ਜਾ ਕੇ ਕਿਸੇ ਦੀ ਪੰਚਾਇਤ 'ਚ ਵੀ ਨਹੀਂ ਬੈਠ ਸਕਦੇ ਤੁਸੀਂ ਵੀ ਜੇ ਕੋਈ ਲੜਦਾ ਹੋਵੇ ਨਾ ਤੂੰ ਜਾ ਕੇ ਤੁਸੀਂ ਇਹ ਵੀ ਨਹੀਂ ਕਹਿ ਸਕਦੇ ਕਾਕਾ ਤੂੰ ਆਪਦੀ ਮਾਂ ਨੂੰ ਨਹੀਂ ਸਾਂਭਦਾ।
ਮੈਂ ਨਹੀਂ ਕਿਸੇ ਨੂੰ ਸਾਂਭਦਾ।
ਇਹ ਲਫ਼ਜ਼ ਤੁਹਾਡੇ ਮੂੰਹ ਚੋਂ ਨਿਕਲ ਹੀ ਨਹੀਂ ਸਕਦੇ, ਨਿਕਲ ਹੀ ਨਹੀਂ ਸਕਦੇ, ਕਿਉਂਕਿ ਪਹਿਲਾਂ ਪੀੜ੍ਹੀ ਥੱਲੇ ਆਪਦੇ ਸੋਟਾ ਮਾਰਨਾ ਪੈਂਦਾ, ਫੇਰ ਆਪਾਂ ਦੂਜੇ ਨੂੰ ਕਹਿੰਦੇ ਹਾਂ ਜੇ ਅਸੀਂ ਆਪਦੀ ਪੀੜ੍ਹੀਆਂ ਥੱਲੇ ਸੋਟੇ ਮਾਰੇ ਹੋਏ ਤਾਂ ਹੀ ਅਸੀਂ ਇੱਥੇ ਆਏ ਹਾਂ ਜੀ।
ਮੈਂ ਯਾਰ ਕਾਸ ਨੂੰ ਕਹਾਂ, ਕਾਸ ਨੂੰ ਕਹਾਂ।
ਬੇਨਤੀ ਹੈ ਲੜੋ ਨਾ, ਪੰਚਾਇਤ ਨੂੰ ਬੁਲਾ ਲਓ, ਜੋ ਹੱਕ ਸੱਚ ਹੈਗਾ, ਨਹੀਂ ਤਾਂ ਅਸੀਂ ਪ੍ਰਸ਼ਾਸਨ ਨੂੰ ਬੁਲਾ ਲੈਂਦੇ ਹਾਂ, ਆਪਾਂ ਤਹਿਸੀਲਦਾਰ ਸਾਹਿਬ ਨੂੰ ਬੁਲਾ ਲੈਂਦੇ, ਸਾਡੀ ਗੱਲ ਹੋਈ ਹੋਈ ਆ, ਹਿਊਮਨ ਰਾਈਟਸ ਨੂੰ ਬੁਲਾ ਲੈਂਦੇ ਹਾਂ ਆਪਾਂ ਇੱਥੇ, ਠੀਕ ਆ। ਵੀ ਇਹ ਮਾਂ ਦਾ ਆਹ ਜੀਵਨ ਆ ਜਿਹੜਾ ਇਹ ਬਹੁਤ ਵਧੀਆ, ਤਾਂ ਅਸੀਂ ਮੁੜ ਜਾਂਦੇ ਹਾਂ।
ਜੇ ਤੁਸੀਂ ਸੱਚੇ ਹੋ ਤਾਂ
ਸੱਚੋਂ ਐ ਦੱਸਿਓ ਕਰੀਏ ਕੀ?
ਕਰੋ ਘਰੇ ਲੈ ਕੇ ਜਿਹੜੇ ਬੈੱਡ ਤੇ ਤੂੰ ਸੌਂਦਾ ਬਾਈ, ਨਾਲ ਪਾ ਮਾਂ ਨੂੰ, ਰੋਜ਼ ਨਮਾ ਇਹਦੀ ਪੈਰ ਪੂਜ। ਜਿਹਦੇ ਘਰੇ ਮਾਂ ਜਿਉਂਦੀ ਉਹਨੂੰ ਗੁਰਦੁਆਰੇ ਜਾਣ ਦੀ ਲੋੜ।
ਮੈਂ ਕੱਲਾ ਪਾਵਾਂ
ਇਕੱਲੇ ਨੂੰ ਕੀ ਹੈ, ਕੀ ਗੱਲ ਮਰਦਾ ਬਾਈ ਤੂੰ ਰੋਟੀ ਨਹੀਂ ਦੇ ਸਕਦਾ ਮਾਂ ਨੂੰ? ਕੱਲਾ ਕੱਲਾ ਕੀ ਕੱਲਾ ਬਾਈ?
ਨਹੀਂ ਦਿੰਦੀ ਇਹ ਨੇ ਨੂੰਹਾਂ ਧੀਆਂ ਨੂੰ ਬਹੁਤ ਕੁਛ ਕਿਹਾ ਆ।
ਇੱਕ ਦਿਨ ਬਾਅਦ ਤੂੰ, ਤਿੰਨਾਂ ਦਿਨਾਂ ਬਾਅਦ ਤੂੰ ਰੋਟੀ ਦਿੰਦਾ, ਤਿੰਨਾਂ ਦਿਨਾਂ ਬਾਅਦ ਵਾਰੀ ਆਉਂਦੀ
ਹਾਂ
ਮੈਂ ਕਿਹਾ ਨੇ
ਬਾਈ ਤੇਰੀ।
ਸਾਡੀ ਦੋ ਦੋ ਦੇਣਾ।
ਓਏ ਉਸ ਮਾਂ ਤੈਨੂੰ ਤਿੰਨਾਂ ਦਿਨਾਂ ਬਾਅਦ ਰੋਟੀ ਦਿੰਦੀ, ਫੇਰ ਜੇ ਤੇਰੀ ਮਾਂ ਬਾਈ ਤਿੰਨਾਂ ਦਿਨਾਂ ਬਾਅਦ ਰੋਟੀ ਦਿੰਦੀ ਤੈਨੂੰ, ਫੇਰ ਕੀ ਕਰਦਾ?
ਹਾਂ ਦੂਸਰੇ ਭਰਾ ਨੇ
ਕੀ ਲੈਣਾ ਉਹਨਾਂ ਤੋਂ, ਮਰ ਗਏ ਸਮਝ ਲਓ। ਫੇਰ
ਕਿਉਂ ਮਰ ਗਏ ਯਾਰ, ਬਣ ਸਕਦੇ
ਭਗਤ ਸਿੰਘ, ਜੇ ਭਗਤ ਸਿੰਘ ਹੁੰਦਾ ਨਾ, ਕਹਿੰਦਾ ਵੀ ਮੇਰੇ ਦੂਜੇ ਭਰਾ ਵੀ ਭਗਤ ਸਿੰਘ ਬਣਨ, ਵੀ ਭਗਤ ਸਿੰਘ ਕਿਵੇਂ ਬਣਦਾ ਬਾਈ?
ਉਹ ਕੱਲਾ ਹੀ ਕੋਈ ਬਣ ਕੱਲਾ ਹੀ ਬਣ।
ਫਿਰ ਬਾਈ ਤੁਹਾਡੇ ਘਰੇ ਭਗਤ ਸਿੰਘ ਦੀ ਫੋਟੋ ਲੱਗੀ ਨਹੀਂ ਕਦੇ? ਜਵਾਕਾਂ ਨੂੰ ਕਦੇ ਕਿਹਾ ਨਹੀਂ ਭਗਤ ਸਿੰਘ ਬਹੁਤ ਘੈਂਟ ਹੁੰਦਾ ਕਿ ਚੋਰ ਕਹਿੰਦੇ ਹੋ ਤੁਸੀਂ?
ਅਸੀਂ ਭਗਤ ਸਿੰਘ ਨੂੰ ਹਾਲੇ ਤੱਕ ਨਿਯੰਤ ਵਾਲਾ ਨਾ ਅਸੀਂ ਉੱਚਾ ਬੋਲਿਆ ਵਿਚਾਰੇ ਨੂੰ, ਉਹਦੀ ਕੁਰਬਾਨੀ ਮੈਨੂੰ ਪਤਾ ਜੋ ਕੁਛ ਹੈ ਜ਼ਿੰਦਗੀ ਜੇ ਕੁਛ।
ਫਿਰ ਵੀਰੇ ਉਹਨੇ ਕੀ ਦੱਸਿਆ ਸੀ ਆਪਾਂ ਨੂੰ, ਮਾਂ ਐਸ ਰੋਲ ਦੂਗੀ?
ਹਾਂ ਉਹਦੀ ਕੁਰਬਾਨੀ ਐ ਤਾਂ ਉਹ ਸਰਕਾਰਾਂ ਵੀ ਕੁਛ ਕੀ ਕਰਦੀਆਂ ਨੇ, ਸਰਕਾਰਾਂ ਨੇ ਐਡੇ ਵੱਡੇ ਰਾਜ ਭਾਗ ਸਾਂਭ ਲਏ, ਰਾਜ ਭਾਗ ਸਾਂਭ ਕੇ ਕੀ ਗੱਲ ਆ ਫਿਰ?
ਉਹਨੇ ਇਹ ਸੋਚਿਆ ਸੀ ਕਿ ਉਹਦੇ ਪੂਰਨਿਆਂ ਤੇ ਚੱਲਦੇ ਤੁਸੀਂ। ਸਰਕਾਰਾਂ ਕੱਲ ਕੀ ਕਰਨਾ, ਜਿਹਦੇ ਤਿੰਨ ਪੁੱਤ ਆ, ਸਰਕਾਰੀ ਡਿਊਟੀਆਂ ਲੈਂਦੀਆਂ, ਸਰਕਾਰੀ ਡਿਊਟੀਆਂ ਕਰਦੇ ਹੋ, ਸਰਕਾਰ ਦਾ ਹੀ ਖਾਂਦੇ ਹੋ, ਸਰਕਾਰ ਦਾ ਹੀ ਖਾਂਦੇ ਹੋ।
ਹਾਂ
ਫਿਰ ਸਰਕਾਰ ਹੋਰ ਕੀ ਕਰਦੇ ਵੀ ਤੁਹਾਨੂੰ ਨੌਕਰੀਆਂ ਦੇਤੀਆਂ 50-50 ਹਜ਼ਾਰ ਲੱਖ ਲੱਖ ਤਨਖਾਹਾਂ ਤੁਹਾਡੀਆਂ, ਹਜੇ ਵੀ ਸਰਕਾਰ ਤੁਹਾਡੀ ਮਾਂ ਨੂੰ ਸਾਂਭੇ?
ਲੱਖ ਦਾ ਥੋੜੀ ਹੋ
ਹਜੇ ਵੀ ਮਾਂ ਸਾਂਭੇ ਸਰਕਾਰ ਤੁਹਾਡੀ ਮਾਤਾ ਨੂੰ?
ਮਾਂ। ਅਸੀਂ ਤਾਂ ਕਹਿੰਦੇ ਮਾਂ ਸਾਂਭ, ਮਾਂ ਨੂੰ ਤੇ ਸਰਕਾਰ ਸਾਂਭ
ਤੁਸੀਂ ਕਹਿੰਦੇ ਸਰਕਾਰਾਂ ਕੀ ਕਰਦੀਆਂ, ਹੁਣ ਸਰਕਾਰ ਮਾਤਾ ਨੂੰ ਲੈ ਜਾਵੇ ਘਰੇ, ਫਿਰ ਤੁਸੀਂ ਕਾਹਤੋਂ ਕਹਿੰਦੇ ਸਰਕਾਰਾਂ ਨਹੀਂ ਕੁਛ ਕਰਦੀਆਂ?
ਕਿਉਂ ਕਾਹਤੇ ਲੈ ਜਾਵੇ? ਸਰ ਮੈਂ ਉਹ ਕਹਿਣਾ ਵੀ ਇਹਨਾਂ ਨੇ ਰਾਜ ਭਾਗ ਵਿਚਾਰਿਆਂ ਨੇ ਸੰਭਾਲਤਾ, ਉਹ ਤਾਂ ਮੌਤ ਆਪਦੀ ਚਲੇ ਗਏ, ਸ਼ਹੀਦੀਆਂ ਕੁਰਬਾਨੀਆਂ ਦਿੱਤੀਆਂ ਉਹਨਾਂ ਨੇ। ਜਿਹੜੀ ਤੁਸੀਂ ਭਗਤ ਸਿੰਘ ਦੀ ਗੱਲ ਕਰਦੇ ਹੋ,
ਉਹਨਾਂ ਨੇ ਸ਼ਹੀਦੀਆਂ ਕੁਰਬਾਨੀਆਂ ਦੇ ਦੇਸ਼ ਦੇ ਵਿੱਚ ਇੰਨੇ ਸੋਹਣੇ ਸੋਹਣੇ ਨਜ਼ਾਰੇ ਸਾਨੂੰ ਦੇਖਣ ਨੂੰ ਮਿਲਦੇ ਆ। ਇਹ ਸਾਡਾ ਪੰਜਾਬ ਆ, ਪੰਜਾਬ 'ਚ ਆਹ ਤਸਵੀਰਾਂ, ਆਹ ਮਾਤਾ ਬਿਲਕਦੀਆਂ,
ਤੇ ਕੋਈ ਨਾ ਪੁੱਤ, ਕੋਈ ਕੋਈ ਨੀ। ਮੈਂ ਤੈਨੂੰ ਕਿਹਾ ਵੀ ਰੋਟੀ ਨਹੀਂ ਦੇਣੀ, ਬਿਜਲੀ ਦੇ ਨਹੀਂ ਭਾਈ,
ਤੂੰ ਐਂ ਦੱਸ ਵੀ ਦਵਾਈ ਬੂਟੀ ਤੈਨੂੰ ਕਿੱਦਣ ਨਹੀਂ ਦਿੱਤੀ?
ਦਵਾਈ ਬੀਟੀ ਇਹਨੇ ਗੋਲੀਆਂ
ਆ ਦੇਖੀਏ
ਕੁੜੀ ਦੇ ਕੇ ਜਾਂਦੀ ਆ ਨਾ ਬੇਬੇ ਪੈਸੇ ਡਾਕਟਰ ਨੂੰ,
ਕੁੜੀ ਨਾ ਕੁੜੀ ਦੇ ਨਹੀਂ ਕਰੇ ਤੇ ਨਹੀਂ ਹੁੰਦਾ
ਕੁੜੀ ਦੇ ਕੇ ਜਾਂਦੀ ਹੈ ਜੀ। ਇਹ ਬਾਪੂ ਬਹੁਤ ਸੇਵਾਦਾਰ ਆ, ਨਾਂ ਨਹੀਂ ਪਤਾ, ਇਹ ਮਾਤਾ ਦਾ ਪੁੱਤ ਆ, ਇਹ ਵੱਡਾ ਜਾਂ ਛੋਟਾ ਜਾਂ ਵਿਚਾਲੜਾ ਸਾਨੂੰ ਇਹ ਵੀ ਨਹੀਂ ਪਤਾ, ਪਰ ਇਹ ਮਾਤਾ ਦਾ ਪੁੱਤ ਆ।
ਇਹ ਘਰੇ ਨਹੀਂ ਹੁੰਦੇ।
ਮਾਤਾ ਨੇ ਇਹਨੂੰ ਜੰਮਿਆ, ਮਾਤਾ ਨੇ ਇਹਨੂੰ ਜਨਮ ਦਿੱਤਾ। ਇਹ ਜੰਮਣ ਵਾਲੀ ਮਾਂ ਅੱਜ ਇੱਥੇ ਪਈ ਬਿਲਕ ਰਹੀ ਆ, ਲੱਤਾਂ ਕੰਬ ਰਹੀਆਂ ਨੇ, ਸਰੀਰ ਉਹਦਾ ਹਿੱਲ ਨਹੀਂ ਰਿਹਾ, ਇੱਕ ਬਾਂਹ ਤੇ ਇੱਕ ਲੱਤ ਜੁੜ ਚੁੱਕੀ ਆ, ਜਮਾਂ ਇੰਚ ਵੀ ਨਹੀਂ ਹਿਲਦੀ।
ਲੱਤਾਂ ਤਾਂ ਹੁਣ ਜਾਂ ਸਰੀਰ ਇੱਕ ਤੇ
ਆਹ ਬਾਂਹ ਮਾਤਾ ਦੀ ਜੁੜ ਗਈ ਆ, ਇੰਚ ਵੀ ਨਹੀਂ ਹਿਲਦੀ। ਆ ਲੱਤ ਮਾਤਾ ਦੀ ਜੁੜ ਗਈ ਆ, ਇੰਚ ਵੀ ਨਹੀਂ ਹਿਲਦੀ।
ਪੁੱਤ ਮੇਰੇ ਕਰਮ ਲਿਖੇ ਹੋਏ ਨੇ ਰੱਬ ਦੇ।
ਆ ਮਾਤਾ ਦੇ ਗੱਦੇ ਆ, ਗਦੈਲੇ ਆ ਗੰਦੇ, ਆਹ ਆ ਪੁੱਤਾਂ ਨੂੰ ਦਿਖਦੇ ਨਹੀਂਗੇ। ਆ ਗੰਦੇ ਕੱਪੜੇ ਮਾਤਾ ਦੇ, ਆਹ ਗੰਦੀਆਂ ਲੀਰਾਂ ਮਾਤਾ ਦੇ ਸਰਾਣੇ ਪਈਆਂ, ਦਿਖਦੀਆਂ ਨਹੀਂ ਪੁੱਤਾਂ ਨੂੰ। ਸਪੀਚਲੈਸ ਆ ਜੀ,
ਤੈਨੂੰ ਕਿ ਤੂੰ ਮੈਨੂੰ ਕਹਿੰਦਾ ਲੈਟਰੀਨ ਉੱਤੇ ਪੁੱਤ ਮੈਂ ਲੈ ਜਾਂਦੇ ਲੈਟਰੀਨ, ਮੈਂ ਉੱਧਰ ਜਾਂਦੀ ਆ, ਇੱਥੇ ਕਰੀ ਨਹੀਂ ਕਦੀ।
ਸਪੀਚਲੈਸ ਆ ਜੀ ਅਸੀਂ ਇਸ ਟਾਈਮ। ਸਾਨੂੰ ਸਪੀਚ ਕਰਨ ਨੂੰ ਕੁਝ ਨਹੀਂ ਹੈਗਾ। ਅਸੀਂ ਜਿੱਪ ਲਾਉਨੇ ਆ ਫੇਸ ਤੇ ਆਪਣੇ ਤੇ ਮੂੰਹ ਤੇ, ਬਸ ਸਿਰਫ ਤੁਸੀਂ ਅੰਦਾਜ਼ਾ ਲਾਓ ਆਪਾਂ ਕੀ ਕਰੀਏ, ਇਦਾਂ ਦੇ ਪਰਿਵਾਰਾਂ ਦੇ ਵਿੱਚ ਕੀ ਹੋਣਾ ਚਾਹੀਦਾ, ਸਾਡੇ ਸਮਾਜ ਦੇ ਠੇਕੇਦਾਰਾਂ ਨੂੰ ਇਹਦੇ ਪਿੱਛੇ ਕੀ ਕਰਨਾ ਚਾਹੀਦਾ, ਸਾਡਾ ਸਿਸਟਮ ਇਹ 'ਚ ਕੀ ਕਰ ਸਕਦਾ। ਅੱਜ ਦੇ ਪੰਜਾਬ ਦੇ ਪੁੱਤ ਕਿੱਦਾਂ ਦੇ ਹੋ ਗਏ ਆ, ਅੱਜ ਦੀਆਂ ਪੰਜਾਬ ਦੀਆਂ ਮਾਵਾਂ ਕਿੱਦਾਂ ਰੁਲ ਰਹੀਆਂ, ਇਹਨਾਂ ਨਾਲ ਇਦਾਂ ਹੀ ਹੋਣਾ ਚਾਹੀਦਾ। ਇਹੀ ਸਹੀ ਆ, ਇਹੀ ਸਹੀ ਆ, ਇਹਨਾਂ ਨਾਲ ਇਦਾਂ ਹੀ ਹੋਣਾ ਚਾਹੀਦਾ। ਇਹ ਉਸ ਪੰਜਾਬ ਦੀਆਂ ਧੀਆਂ, ਇਹ ਉਸ ਪੰਜਾਬ ਦੀਆਂ ਮਾਵਾਂ ਜਿਨ੍ਹਾਂ ਨੇ ਹਰੀ ਸਿੰਘ ਨਲੂਏ ਜੰਮੇ ਆ, ਇਹਨਾਂ ਨਾਲ ਵਾਕਿਆ ਹੀ ਐਂ ਹੋਣਾ ਚਾਹੀਦਾ। ਇਸੇ ਚੀਜ਼ ਦੀਆਂ ਹੀ ਹੱਕਦਾਰ, ਇਹਨਾਂ ਨੇ ਭਗਤ ਸਿੰਘ ਜੰਮੇ ਆ। ਬਹੁਤ ਦੁੱਖ ਦੀ ਗੱਲ ਆ, ਯਾਨੀ ਕਿ ਲੂੰ ਕੰਡੇ ਖੜੇ ਹੋ ਕੇ ਬੋਲਣ ਨੂੰ ਲਫ਼ਜ਼ ਨਹੀਂ ਹੈਗੇ ਇਸ ਮਾਂ ਦੇ ਦੁੱਖ ਨੂੰ ਦੇਖ ਕੇ ਤੇ ਇਸ ਪੁੱਤ ਦੀਆਂ ਦਲੀਲਾਂ ਨੂੰ ਸੁਣ ਕੇ। ਹਜੇ ਦੋ ਪੁੱਤ ਹੋਰ ਵੀ ਆਉਣ ਵਾਲੇ ਆ, ਸ਼ਾਇਦ ਉਹ ਇਸ ਤੋਂ ਵੀ ਜ਼ਿਆਦਾ ਅਗਰੈਸਿਵ ਹੋਣ, ਇਸ ਤੋਂ ਵੀ ਜ਼ਿਆਦਾ ਗੁੱਸੇ 'ਚ ਆਉਣ, ਪਰ ਇਹ ਮਾਂ ਦੀਆਂ
ਮੈਂ ਤਾਂ ਹੀ ਲੰਘਣਾ ਚਾਹੀਦਾ ਪੁੱਤ, ਮੈਂ ਕੋਈ ਸਹੀ ਹੋਣੀ, ਮੈਂ ਤਾਂ ਹੀ ਲੰਘਣਾ ਚਾਹੀਦਾ।
ਦੇਖ ਹੁਣ ਦੱਸ ਦੇ ਜਿਹੜਾ ਕੋਈ ਦੱਸਣਾ, ਹੁਣ ਜਿਹੜਾ ਕੋਈ ਮਰਜ਼ੀ ਦੱਸ ਤੂੰ।
ਅੱਜ
ਬਸ ਕਹਿ
ਠੀਕ ਹੈ,
13 ਫਰਵਰੀ ਆ ਜੀ
ਮੈਨੂੰ ਇਹ ਨਹੀਂ ਕਿਹਾ, ਇਹਨੇ ਪੁੱਛਿਆ ਵੀ
ਠੀਕ ਹੈ,
2019,
ਰੋਟੀ, ਮੈਂ ਕਿਹਾ ਵੀ ਰੋਟੀ ਤੈਨੂੰ ਦਿੰਦੇ ਨੇ
ਹਾਂ
97803 00071 ਆ ਜੀ, 82848 ਤੇ 00071 ਆ।
ਹੈ, ਉਹ ਬੰਦੀ ਹੋਈ ਹੈ ਬਈ ਆਪਣੀ। ਹੁਣ ਮੈਂ ਕਈ ਹਾਕ ਮਾਰਦੀ, ਮੈਂ ਮੈਨੂੰ ਗੋਲੀ ਦੇ ਹੱਥ ਦੇ ਜਦ ਆ ਗਏ, ਮੈਨੂੰ ਕਿਹੜਾ ਪਤਾ
ਇਹ ਮਾਂ ਜੇ ਕਿਸੇ ਦੀ ਹੈਗੀ ਆ ਤਾਂ ਇਹ ਨੰਬਰ ਤੇ ਫੋਨ ਕਰਕੇ ਸਾਡੇ ਨਾਲ ਸੰਪਰਕ ਕਰੋ, ਆਪਾਂ ਇਸ ਮਾਂ ਦਾ ਹੱਕ ਦਵਾਈਏ। ਜੇ ਇਹ ਮਾਂ ਦਾ ਦੁੱਖ ਕਿਸੇ ਨੂੰ ਹੈਗਾ ਤਾਂ ਇਸ ਨੰਬਰਾਂ ਤੇ ਸੰਪਰਕ ਕਰਕੇ ਕੋਈ ਰਾਏ ਦਿਓ ਕਿੱਦਾਂ ਹੋ ਸਕਦਾ ਇਸ ਮਾਂ ਦਾ ਸੁੱਖ, ਕਿਉਂਕਿ ਕਹਿੰਦੇ ਇੱਥੇ ਹੀ ਰਹਿਣੀ ਚਾਹੀਦੀ ਆ। ਇਹ ਕਹਿੰਦੇ ਮਾਂ ਜਾਂਦੀ ਨਹੀਂ, ਇਹ ਕਹਿੰਦੇ ਮਾਂ ਦੇ ਦੁੱਧਾਂ ਦੇ ਵਿੱਚ ਪੱਸ ਪਈ ਹੋਈ ਆ, ਇਹ ਕਹਿੰਦੇ ਇਦਾਂ ਹੀ ਰਹਿਣੀ ਚਾਹੀਦੀ ਆ ਮਾਂ, ਕੈਂਸਰ ਆ ਕਹਿੰਦੇ ਇਹਨੂੰ।
ਨਾ ਪਤਾ ਰਹਿਣਾ ਨਾ ਇੱਥੇ ਹੀ ਦੱਸ ਕੇ ਦੀ
ਬਸ ਜਿਹੜਾ ਕੁਛ ਤੁਸੀਂ ਆਪਦੀ ਦਲੀਲ ਦਿੱਤੀ ਉਹੀ ਦੇਣੀ ਆ ਜਾਣੀ।
ਆ ਮੈਂ ਕੁੜੀ
ਉਹ ਮਾਂ ਤੇ ਸੁਣ ਲਾ ਹੁਣ, ਉਹ ਕੀ ਕਹਿੰਦੀ ਆ, ਮੈਂ ਤਾਂ ਕਹਿੰਦੀ ਇੱਥੇ ਰਹਿਣਾ।
ਬਸ ਦੱਸੋ ਮਾਂ, ਸੁਣ ਬਿਲਕੁਲ ਬਿਲਕੁਲ ਸੁਣਾਂਗੇ।
ਕਹਿੰਦੀ ਆ ਵੀ ਕਮਰੇ 'ਚ।
ਹਾਂਜੀ ਬੇਬੇ ਦੱਸੋ, ਪੁੱਤ ਸਾਂਭਦੇ ਤੈਨੂੰ ਪੂਰਾ?
ਹਾਂ ਪੁੱਤ, ਹੈ ਪੁੱਤ ਦੇ ਕੇ ਰੋਟੀ ਦਿੰਦੇ, ਚਾਹ ਪਾਣੀ ਦਿੰਦੇ ਹੈ ਬਸ।
ਪੁੱਤ ਪੂਰਾ ਸਾਂਭਦੇ ਤੈਨੂੰ, ਰੋਟੀ ਦਿੰਦੇ ਆ, ਬਸ ਚਾਹ ਪਾਣੀ ਦੇ ਦਿੰਦੇ ਆ ਬਸ। ਤੁਸੀਂ ਇਸ ਗੱਲ ਦੀ ਕਾਮਨਾ ਕਰਦੇ ਹੋ ਵਾਹਿਗੁਰੂ ਅੱਗੇ ਵੀ ਤੇਰਾ ਪੁੱਤ ਵੀ ਇਦਾਂ ਹੀ ਇਸੇ ਮੰਜੇ ਤੇ ਰਹਿ ਕੇ ਪਵੇ?
ਹਾਂ ਨਾ ਮੈਂ ਤਾਂ ਕਹਿੰਦੀ ਨਾ, ਮੈਂ ਨਹੀਂ ਕਰਦੀ ਮੈਂ।
ਅਰਦਾਸ ਕਰੋਗੇ? ਤੁਸੀਂ ਸੁਖੀ ਹੋ ਇੱਥੇ?
ਹਾਂ ਪੁੱਤ, ਮੈਂ ਹੀ ਹਾਂ, ਮੇਰਾ ਕਮਰਾ ਇਹ ਬੁੜਾ ਪਾ ਗਿਆ ਸੀ, ਇੱਥੇ ਪਈ ਆ, ਇੱਥੇ ਪਈ ਆ।
ਉਹਦੇ 'ਚ ਹੀ ਰਹਿ ਰਹੀ ਆ। ਤੇ ਪੁੱਤ ਕਹਿੰਦੇ ਇਹ ਮਾਤਾ ਦੀ ਦਲੀਲ ਸੁਣ ਲਓ, ਇਹ ਮਾਤਾ ਦੀਆਂ ਦਲੀਲਾਂ ਸੁਣ ਲਓ।
ਮੈਂ ਕੁੜੀ ਦੇ ਨਹੀਂ ਆ ਜਾਣੀ ਆ, ਆ ਜਾਣੀ ਆ ਕੁੜੀ ਦੇ।
ਸ਼ਾਇਦ ਮਾਤਾ ਨੇ ਪੁੱਤ ਦੇ ਹੱਕ 'ਚ ਕੁਝ ਬੋਲਤਾ ਹੋਵੇ, ਤੁਸੀਂ ਵੀ ਧਿਆਨ ਨਾਲ ਸੁਣ ਲਿਓ। ਸ਼ਾਇਦ ਮਾਤਾ ਨੇ ਜਿਹੜੇ ਲਫ਼ਜ਼ ਬੋਲੇ ਆ ਉਹ ਇਹਨਾਂ ਪੁੱਤਾਂ ਨੂੰ, ਇਹਨਾਂ ਦਿਆਂ ਨੂੰ ਸ਼ਾਇਦ ਕੋਈ ਸਬਰ ਸੰਤੋਖ ਦੇ ਜਾਣ, ਸ਼ਾਇਦ ਇਹਨਾਂ ਨੂੰ ਕੋਈ ਹੌਸਲਾ ਦੇ ਜਾਣ, ਸ਼ਾਇਦ ਇਹਨਾਂ ਪੁੱਤਾਂ ਨੂੰ ਕੋਈ ਸਮਝ ਦੇ ਜਾਣ।
ਹਾਂ ਹਾਂ ਹੁਣ ਤਾਂ ਜ਼ਰੂਰ ਦੇ ਤੈਨੂੰ ਮੈਂ ਕਿਹਾ
ਤੁਸੀਂ ਵੀ ਸੁਣ ਲਓ। ਹਜੇ ਵੀ ਬਾਪੂ ਇਹ ਕਹਿੰਦਾ ਵੀ ਦਲੀਲ ਤੂੰ ਆਪਦੀਆਂ ਦੇ ਰਿਹਾ, ਸਾਡੀਆਂ ਵੀ ਸੁਣ ਲੈ।
ਪੁੱਤ ਮਾਂ ਤੇ ਕਹਾ ਦੋ, ਹਾਂ ਬੀਬੀ ਤੂੰ ਇੱਥੇ ਰਹਿ ਕੇ ਰਾਜੀ ਆ?
ਨਾ ਵੀ ਮੈਂ ਇਸੇ
ਫਿਰ ਕਹਿੰਦੇ ਅਸੀਂ ਫਿਰ ਦੱਸੋ
ਅੱਛਾ ਜੀ, ਤੁਸੀਂ ਮੈਂ ਕਹਿੰਦਾ ਛੋਟੇ ਹੁੰਦੇ ਜਦੋਂ ਸੜਕ ਤੇ ਲੜਦੇ ਹੁੰਦੇ ਸੀ ਉਦੋਂ ਬਾਈ ਜੇ ਮਾਂ ਕਹਿੰਦੀ ਪੁੱਤ ਤੂੰ ਇੱਥੇ ਹੀ ਸੌਣਾ ਅੱਜ,
ਬਜ਼ੁਰਗ ਭਾਗਾ ਸੀ
ਤੁਹਾਨੂੰ, ਜਦ ਤੁਹਾਨੂੰ ਮੈਂ ਕਹਿ ਨਾ ਵੀ ਮੰਨਿਆ ਤੁਸੀਂ ਸਮਾਜ ਸੇਵੀ ਹੋ ਚਾਹੇ ਕੁਛ ਵੀ ਹੋ।
ਇੱਥੇ ਵੀ
ਵੀਰੇ ਅਸੀਂ ਜ਼ੀਰੋ ਵੀ ਨਹੀਂ, ਅਸੀਂ ਕੁੱਤੇ ਵੀ ਨਹੀਂ, ਅਸੀਂ ਕੁਝ ਵੀ ਨਹੀਂ।
ਹਾਂ ਦੇਖ, ਇਹੋ ਜਿਹਾ ਲਫ਼ਜ਼ ਨਹੀਂ ਬੋਲੀਦਾ ਹੁੰਦਾ, ਇਹੋ ਜਿਹਾ ਲਫ਼ਜ਼ ਕਦੇ ਵੀ ਨਹੀਂ ਬੋਲੀਦਾ ਹੁੰਦਾ ਜ਼ਿੰਦਗੀ 'ਚ।
ਮੈਂ ਕਹੀ ਜਾਂਦਾ ਅਸੀਂ ਕੁਝ ਵੀ ਨਹੀਂ। ਤੁਸੀਂ ਕੀ ਹੋ? ਤੁਸੀਂ ਦੱਸੋ ਕੀ ਹੋ? ਤੁਸੀਂ ਕੀ ਹੋ? ਤੁਸੀਂ ਮਾਂ ਦੇ ਪੁੱਤ ਹੋ, ਤੁਸੀਂ ਮਾਂ ਦੇ ਪੁੱਤ ਹੋ, ਤੁਸੀਂ ਮਾਂ ਦੇ ਪੁੱਤ ਹੋ, ਤੁਸੀਂ ਇਸੇ ਮਾਂ ਦਾ ਪੁੱਤ ਹੋ।
ਲਫ਼ਜ਼ ਸੋਚੋ ਪਹਿਲਾਂ ਵੀ ਲਫ਼ਜ਼ ਕਹਿਣੇ ਕੀ ਹੋ। ਹਾਂ, ਮੈਂ ਮਾਂ ਦਾ ਪੁੱਤ ਹਾਂ। ਹਾਂ, ਮੈਂ ਇਸੇ ਮਾਂ ਦਾ ਪੁੱਤ।
ਤੇ ਇਹ ਤੁਸੀਂ ਕੋਠੀ 'ਚ ਕਿਵੇਂ ਸੌਂਦੇ ਆ? ਮਾਂ ਇੱਥੇ ਕਿਵੇਂ ਸੌਂਦੀ ਇਕੱਲੀ? ਕਿੰਨੇ ਠੰਡ ਪਈ, ਕਿੰਨੇ ਸਿਆਲ ਲੰਘੇ, ਕਿੰਨਾ ਮੀਂਹ ਪਿਆ 4 ਦਿਨ। ਤੂੰ ਸੁੱਤਾ ਇਹਦੇ ਕੋਲੇ? ਤੂੰ ਰਾਤ ਨੂੰ ਸੁੱਤਾ ਬਾਪੂ ਇੱਥੇ?
ਮੈਂ ਨਹੀਂ ਸੁੱਤਾ, ਨਹੀਂ ਮੈਂ ਸੁੱਤਾ ਨਹੀਂ। ਮੈਂ ਕਹਾ ਮੈਂ ਝੂਠ ਨਹੀਂ ਕਦੇ ਜ਼ਿੰਦਗੀ 'ਚ ਬੋਲਿਆ, ਮੈਂ ਜ਼ਿੰਦਗੀ 'ਚ ਝੂਠ ਨਹੀਂ ਬੋਲਿਆ।
ਤੈਨੂੰ ਲੱਗਿਆ ਨਹੀਂ ਵੀ ਰਾਤ ਨੂੰ ਬੇਬੇ ਦੇ ਉੱਪਰ ਆ ਛੱਤ ਡਿੱਗ ਪਊ? ਤੈਨੂੰ ਲੱਗਿਆ ਵੀ ਬਾਪੂ ਰਾਤ ਨੂੰ ਛੱਤ ਨੂੰ ਚੋਂਦਾ ਰਿਹਾ ਸਾਰੀ ਰਾਤ ਕਮਰਾ ਮਾਤਾ ਦਾ? ਵੀਡੀਓ ਆ ਸਾਡੇ ਕੋਲ, ਲੋਕਾਂ ਨੇ ਭੇਜੀਆਂ, ਲੋਕਾਂ ਨੇ ਸਾਡੇ ਕੋਲੇ ਕਰੀਬ 1.5 ਮਹੀਨੇ ਦੀਆਂ ਵੀਡੀਓ ਆ। ਹਰ ਰੋਜ਼ ਮਾਤਾ ਦੀ ਵੀਡੀਓ ਇੱਕ ਬਣਾ ਕੇ ਸਾਨੂੰ ਭੇਜੀ ਜਾਂਦੀ ਆ, ਤਾਂ ਅਸੀਂ ਇੱਥੇ ਆਏ ਆ।
ਬਣਾਈ ਹੋਣੀ, ਕੀ ਪਤਾ ਕਿਹਨੇ ਬਣਾਈ ਹੋ।
ਹਾਂਜੀ, ਤਾਂ ਅਸੀਂ ਇੱਥੇ ਆਏ ਆ ਬਾਈ। ਰਿਕਾਰਡ ਆ ਸਾਡੇ ਕੋਲ। ਕਿਸੇ ਉਹ ਤੋਂ ਕੀ ਲੈਣਾ?
ਚਲੋ ਹੋ,
ਚੋਰ ਚਾਹੇ ਕਾਲਾ ਹੋਵੇ ਚਾਹੇ ਚਿੱਟਾ ਹੋਵੇ, ਚੋਰ ਤਾਂ ਚੋਰ ਹੀ ਹੁੰਦਾ, ਠੀਕ ਹੈ ਨਾ ਜੀ?
ਚਲੋ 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 ਹੋ।
ਤੇ ਜਿਹੜੇ ਦੱਸਣ ਵਾਲੇ ਸੀਗੇ ਉਹਨਾਂ ਨੂੰ ਚਾਹੇ ਤੁਸੀਂ ਚੋਰ ਕਹੋ, ਉਹ ਚੰਗੇ ਸੀ ਫਿਰ ਵੀ, ਕਿਉਂਕਿ ਹਾਰਾ ਨਾਲ ਤਾਂ ਮਾਰਿਆ ਉਹਨਾਂ ਨੇ, ਕਿਸੇ ਨੇ ਹਾਰਾ ਨਾਲ ਤਾਂ ਮਾਰਿਆ ਇਸ ਮਾਂ ਦਾ।
ਮਾਰਿਆ ਹੋਣਾ।
ਮਾਤਾ ਜੀ ਕੀ ਨਾਂ ਤੁਹਾਡਾ?
ਮੇਰਾ ਨਾਮ ਪੁੱਤ ਰਾਮ ਸਿੰਘ
ਇਹ ਹਰਬੰਸ ਕੌਰ ਮਾਤਾ। ਬਾਪੂ ਜੀ, ਬਾਪੂ ਦਾ ਕੀ ਨਾਂ ਸੀ ਬੇਬੇ?
ਬਖਤੌਰ ਸਿੰਘ, ਬਖਤੌਰ ਸਿੰਘ।
ਹਾਂਜੀ, ਬਖਤੌਰ ਸਿੰਘ।
ਹਾਂ, ਗੁਰ ਹਾਂਸ।
ਗੋਤ ਕੀ ਹੈ ਬੇਬੇ ਤੁਹਾਡਾ? ਹਾਂਸ। ਬਖਤੌਰ ਸਿੰਘ ਹਾਂਸ ਤੇ ਹਰਬੰਸ ਕੌਰ ਹਾਂਸ। ਬਖਤੌਰ ਸਿੰਘ ਤਾਂ ਛੱਡ ਕੇ ਚਲਾ ਗਿਆ, ਹਰਬੰਸ ਕੌਰ ਵਿਚਾਰੀ ਆ ਪਈ ਆ, ਪਤਾ ਨਹੀਂ ਕਿੰਨੇ ਸਵਾਸ ਵਾਹਿਗੁਰੂ ਨੇ ਬਖਸ਼ੇ ਆ। ਕਿੱਦਣ ਇਹਨੇ ਪਈ ਨੇ ਇੱਥੇ ਆਕੜ ਜਾਣਾ। ਸ਼ਾਇਦ ਸਵੇਰ ਦੀ ਆਕੜੀ ਸ਼ਾਮ ਨੂੰ ਪਤਾ ਲੱਗੂ, ਸ਼ਾਇਦ ਸ਼ਾਮ ਦੀ ਆਕੜੀ ਸਵੇਰ ਨੂੰ ਪਤਾ ਲੱਗੂ, ਸ਼ਾਇਦ ਇਹਨੂੰ ਕੀੜੀਆਂ ਖਾ ਜਾਣਗੀਆਂ ਇੱਥੇ ਪਈ ਨੂੰ।
ਨਾ ਪੁੱਤ ਰਹਿੰਦੇ ਹੁੰਦੇ ਨਹੀਂ।
ਜਿਵੇਂ ਇੱਕ ਪਿੱਛੇ ਸਾਡੇ ਕੋਲ ਕੇਸ ਹੋਇਆ, ਇੱਕ ਮਾਤਾ ਜੀ ਸੀਗੇ, ਦੁਪਹਿਰ ਦੇ ਟਾਈਮ ਘਰ ਦੇ ਵਿੱਚ ਇਕੱਲੇ ਸੀ, ਮੌਤ ਹੋ ਗਈ। ਅੱਖਾਂ ਦੀਆਂ ਪੁਤਲੀਆਂ, ਕੰਨ, ਨੱਕ, ਬੁੱਲ ਪੂਰੀਆਂ ਕੀੜੀਆਂ ਖਾ ਗਈਆਂ ਸੀਗੀਆਂ ਜਦੋਂ ਸ਼ਾਮ ਨੂੰ ਲੋਕਾਂ ਨੂੰ ਪਤਾ ਲੱਗਿਆ। ਸ਼ਾਇਦ ਪੁੱਤਾਂ ਦੀ ਇਹੀ ਮਰਜ਼ੀ ਹੋਵੇ, ਸ਼ਾਇਦ ਪੁੱਤਾਂ ਦੀ ਇਹੀ ਕਿਸਮਤ ਹੋਵੇ। ਅਸੀਂ ਤਾਂ ਇਹ ਕਹਿੰਦੇ ਹਾਂ ਬਦਕਿਸਮਤ ਨੇ ਉਹ ਪੁੱਤ ਜਿਨ੍ਹਾਂ ਦੇ ਘਰ 'ਚ ਮਾਂ ਦੁਖਿਆਰੀ ਮਾਂ ਬਿਲਕ ਰਹੀ ਆ। ਅੱਜ ਵੀ ਉਹ ਦਾਅਵੇ ਕਰਦੇ ਵੀ ਅਸੀਂ ਸਹੀ ਹਾਂ। ਜਿਨ੍ਹਾਂ ਦੇ ਘਰਾਂ 'ਚ ਮਾਵਾਂ ਹੁੰਦੀਆਂ ਉਹਨਾਂ ਨੂੰ ਗੁਰਦੁਆਰੇ ਮੰਦਰਾਂ 'ਚ ਜਾਣ ਦੀ ਲੋੜ ਨਹੀਂ, ਉਹ ਰੱਬ ਵਾਂਗੂ ਇਹਨਾਂ ਨੂੰ ਪੂਜ ਸਕਦੇ ਆ। ਆਹ ਮਾਂ ਦੀ ਪੂਜਾ ਤੁਸੀਂ ਦੇਖ ਰਹੇ ਹੋ। ਸ਼ਾਇਰਾਂ ਨੇ ਵੀ ਲਿਖਿਆ ਮਾਵਾਂ ਠੰਡੀਆਂ ਛਾਵਾਂ, ਸ਼ਾਇਰਾਂ ਨੇ ਵੀ ਲਿਖਿਆ ਮਾਂ ਤੋਂ ਆਧਾਰਾ ਲੈ ਕੇ ਰੱਬ ਨੇ ਛਾਵਾਂ ਬਣਾਈਆਂ ਸੀ, ਰੱਬ ਨੇ ਮਾਂ ਤੋਂ ਆਧਾਰ ਨਾਲ ਲੈ ਕੇ ਇਸ ਸਮਾਜ ਨੂੰ ਸਿਰਜਿਆ ਸੀ। ਇਸੇ ਮਾਂ ਦੇ ਪੇਟੋਂ ਹੀ ਸਾਡਾ ਸਮਾਜ ਸਿਰਜ ਰਿਹਾ। ਇਹੀ ਜਨਨੀ ਹੈ ਸਾਡੀ, ਅੱਜ ਇਹੀ ਆ ਹਾਲਾਤਾਂ 'ਚ ਪਈ ਹੈ। ਹਰਬੰਸ ਕੌਰ ਹਾਂਸ ਦਾ ਜਿਹੜਾ ਪਿੰਡ ਆ ਉਹ ਅਲੂਣਾ ਤੋਲਾ, ਅਲੂਣਾ ਤੋਲਾ ਪਿੰਡ ਆ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ, ਪੈਲ ਤਹਿਸੀਲ ਦੇ ਵਿੱਚ ਪੈਂਦਾ ਵਾ, ਦਿੱਲੀ ਰੋਡ ਤੋਂ 4-5 ਕਿਲੋਮੀਟਰ ਦੂਰ ਆ ਸਿਰਫ ਹੀ।
ਬਸ ਹੋਰ ਕੁਛ ਨਹੀਂ ਕਹਿਣ ਨੂੰ। ਤੁਹਾਡੇ ਪਿੰਡਾਂ 'ਚ ਵੀ ਸ਼ਾਇਦ ਇਦਾਂ ਦੀਆਂ ਮਾਵਾਂ ਇਦਾਂ ਦੇ ਹਾਲਾਤਾਂ 'ਚ ਹੋਣ, ਝਾਤ ਮਾਰਿਆ ਕਰੋ, ਉੱਠ ਕੇ ਖੜੇ ਹੋਇਆ ਕਰੋ ਉਹਨਾਂ ਦੀ ਖਾਤਰ। ਉਹਨਾਂ ਨੂੰ ਜ਼ਰੂਰ ਪੁੱਛਿਆ ਕਰੋ ਵੀ ਕੀ ਉਹਨਾਂ ਦੇ ਪੁੱਤ ਹੈਗੇ ਆ, ਪੁੱਤ ਆ ਜਾਂ ਕਪੁੱਤ ਆ। ਸ਼ਾਇਦ ਇਸ ਹਾਲਾਤ ਦੇ ਵਿੱਚ ਮਾਤਾ ਤੁਹਾਨੂੰ ਵੀ ਠੀਕ ਲੱਗਦੀ ਹੋਵੇ, ਜਿਵੇਂ ਇਹਨਾਂ ਦੇ ਪੁੱਤਾਂ ਨੂੰ ਲੱਗਦੀ ਹੈ ਵੀ ਬਹੁਤ ਵਧੀਆ ਰਹਿ ਰਹੀ ਹੈ ਮਾਂ ਸਾਡੀ। ਅੱਜ ਨੈਟਵਰਕ ਦੀ ਪ੍ਰੋਬਲਮ ਹੈ ਇੱਥੇ, ਨੈਟਵਰਕ ਦੀ ਬਹੁਤ ਜ਼ਿਆਦਾ ਵੀਕਨੈਸ ਕਰਕੇ ਵਿੱਚ ਵਿੱਚ ਖਰਾਬ ਹੁੰਦੀ ਰਹੀ ਹੈ ਸਾਡੀ ਲਾਈਵ ਵੀਡੀਓ ਹੈ ਜਿਹੜੀ, ਪਰ ਸਾਡੇ ਮੈਸੇਜ ਜ਼ਰੂਰ ਸਮਝਿਓ। ਇੰਨੀਆਂ ਕੀ ਬੇਨਤੀਆਂ ਜੀ ਤੇ ਇੰਨੀਆਂ ਕੀ ਜਾਣਕਾਰੀਆਂ ਸੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਜੇ ਕਿਸੇ ਨੂੰ ਤਕਲੀਫ ਹੋਈ ਹੋਵੇ ਸਾਡੇ ਲਫ਼ਜ਼ਾਂ ਤੋਂ, ਅਸੀਂ ਮਾਫੀ ਮੰਗਦੇ ਹਾਂ ਹੱਥ ਬੰਨ੍ਹ ਕੇ। ਜੋ ਵੀ ਹੋਇਆ ਤੁਹਾਡੇ ਸਾਹਮਣੇ ਹੋਇਆ, ਜੋ ਵੀ ਗੱਲ ਕੀਤੀ ਤੁਹਾਡੇ ਸਾਹਮਣੇ ਕੀਤੀ ਆ, ਜੇ ਸੱਚ ਆ ਚਾਹੇ ਝੂਠ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਧੰਨ ਨੇ ਇਹ ਵੀਰ ਜੋ ਮਾਪਿਆਂ ਨੂੰ ਲੱਭ ਕੇ, ਬਜ਼ੁਰਗਾਂ ਨੂੰ ਲੱਭ ਕੇ ਉਹਨਾਂ ਦੀ ਸੇਵਾ ਕਰਦੇ ਨੇ, ਜੋ ਅਜਿਹੀਆਂ ਸੰਸਥਾਵਾਂ ਚਲਾਉਂਦੇ ਨੇ ਜਿਨ੍ਹਾਂ ਦੇ ਵਿੱਚ ਗਰੀਬ, ਗੁਰਬੇ, ਦੁਖੀਏ, ਬੇਸਹਾਰਾ, ਅਨਾਥ, ਅਪਾਹਿਜ ਸਾਰੇ ਆ ਕੇ ਰਹਿੰਦੇ ਨੇ। ਤੇ ਮੈਂ ਆਪ ਤੁਹਾਨੂੰ ਸਾਰੀ ਸਿੱਖ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ Gurbani Akhand Bani ਟੀਵੀ ਵੱਲੋਂ ਕਿ ਅਜਿਹੇ ਵੀਰਾਂ ਦਾ ਵੱਧ ਚੜ੍ਹ ਕੇ ਸਾਥ ਦਿੱਤਾ ਜਾਵੇ ਤੇ ਅਜਿਹੇ ਪੁੱਤਾਂ ਨੂੰ, ਅਜਿਹੀਆਂ ਧੀਆਂ ਨੂੰ ਜਿਹੜੇ ਆਪਣੇ ਮਾਪਿਆਂ ਨੂੰ ਤਸੀਹੇ ਦਿੰਦੇ ਨੇ, ਉਹਨਾਂ ਨੂੰ ਉਹਨਾਂ ਦੀ ਜਗ੍ਹਾ ਜ਼ਰੂਰ ਵਿਖਾਈ ਜਾਵੇ, ਤਾਂ ਜੋ ਕਦੇ ਕਿਸੇ ਬੱਚੇ ਦੀ ਹਿੰਮਤ ਨਾ ਪੈ ਸਕੇ ਵਿਰਧ ਉਮਰ ਦੇ ਵਿੱਚ ਆਪਣੇ ਮਾਪਿਆਂ ਦੇ ਨਾਲ ਬਦਸਲੂਕੀ ਕਰਨ ਦੀ। ਤੇ ਅਜਿਹੇ ਬੱਚਿਆਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਜੋ ਅੱਜ ਉਹ ਆਪਣੇ ਮਾਪਿਆਂ ਦੇ ਨਾਲ ਕਰਦੇ ਪਏ ਨੇ, ਕੱਲ ਉਸ ਤੋਂ ਵੀ ਮਾੜਾ ਅੰਜਾਮ ਉਹਨਾਂ ਦੇ ਨਾਲ ਹੋਊਗਾ। ਕਿਉਂਕਿ ਸਿਆਣੇ ਅਕਸਰ ਕਹਿੰਦੇ ਨੇ ਮਾਪਿਆਂ ਦੇ ਚਰਨਾਂ ਦੇ ਵਿੱਚ ਪਰਮਾਤਮਾ ਹੁੰਦਾ ਹੈ, ਤੇ ਜੇਕਰ ਅਸੀਂ ਆਪਣੇ ਪਰਮਾਤਮਾ ਨੂੰ ਇੰਨਾ ਤੰਗ ਕੀਤਾ ਹੈ, ਇੰਨਾ ਦੁਖੀ ਕੀਤਾ ਹੈ, ਤਾਂ ਸਾਡੀ ਜਾਨ ਵੀ ਅੱਡੀਆਂ ਰਗੜ ਰਗੜ ਕੇ ਹੀ ਨਿਕਲੂਗੀ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।